ਕਿਰਪਾ ਕਰਕੇ ਸਾਡੀਆਂ ਵੀਡੀਓ ਕੁੜੀਆਂ ਬੁੜੀਆਂ ਨਾ ਦੇਖਣ ਤੇ ਪਰਿਵਾਰ 'ਚ ਬਹਿ ਕੇ ਨਾ ਦੇਖੋ, ਕਿਉਂਕਿ ਬਾਈ ਜੀ ਸਾਥੋਂ ਗਾਲਾਂ ਨਿਕਲ ਜਾਂਦੀਆਂ ਨੇ। ਇਹ ਵੀਡੀਓ ਛੜੇ ਸੰਟਾਂ ਤੇ ਮੰਡੀਰ ਵਾਸਤੇ ਆ, ਨਜ਼ਾਰੇ ਲੈਣ ਵਾਸਤੇ ਆ। ਸਾਡਾ ਕਿਸੇ ਵੀ ਧਰਮ ਨਾਲ, ਕਿਸੇ ਵੀ ਜਾਤ ਪਾਤ ਨਾਲ, ਕਿਸੇ ਵੀ ਵਿਅਕਤੀਗਤ ਨਾਲ ਕੋਈ ਸੰਬੰਧ ਨਹੀਂ। ਕਿਸੇ ਨੂੰ ਠੇਸ ਪਹੁੰਚਾਉਣਾ ਸਾਡਾ ਕੋਈ ਮਕਸਦ ਨਹੀਂ। ਇਹ ਵੀਡੀਓ ਸਿਰਫ ਅਸੀਂ ਮਨੋਰੰਜਨ ਦੇ ਲਈ ਬਣਾ ਰਹੇ ਹਾਂ।
ਜੇ ਗੱਫੂ ਮੈਂ ਤਾਂ ਕੀ ਲੈਣਾ ਆਪ ਨੂੰ ਇੱਥੇ ਪਤਾ ਸਾਹਮਣੇ ਔਖੀ ਹੋ ਜੂ ਵਿਚਾਰੀ।
ਆ ਆਏ ਆ ਘੋੜੇ ਵਰਗੀ ਤੀਵੀਂ ਫਿਰਦੀ ਹੋਵੇ ਘਰੇ ਹੈ ਤੇ ਗਾਹ ਕਿਵੇਂ ਪਾਈ ਫਿਰਦੀ ਆ?
ਆਈ ਆ ਭਾਈ,
ਨਹੀਂ ਸਵੀਟ ਗਿਆ, ਸਾਫ ਸਫਾਈ ਨਹੀਂ ਰੱਖਦੀ, ਕੀ ਗੱਲ ਆ?
ਕੋਈ ਨਾ ਕੋਈ ਨਾ ਬੇਬੇ ਬੈਠੀ।
ਛੋਡੀਆਂ ਹੀ ਰੰਨਾਂ, ਛੋਡੀਆਂ ਹੀ ਸਵੀਟੀਆਂ ਭਾਈ, ਹੁਣ ਕੀ ਕਹਿ ਸਕਦੇ ਹਾਂ।
ਆਏ ਹਾਏ ਆਏ
ਸਵੀਟੀ,
ਚੱਲ ਉਹ ਮੈਂ ਤਾਂ ਚੱਲ ਚੱਲ ਬੈਠਿਆ, ਉਹ ਨੂੰਹ ਫਿਰਦੀ ਹੂੰ।
ਤਾਇਆ ਤੂੰ ਤਾਂ ਮੁੜ ਜਾ, ਬਹਿ ਜਾ ਉੱਥੇ ਯਾਰ। ਹਾਂ ਆ ਲੈ ਸਵੀਟੀ,
ਆ ਗਈ ਭਾਈ ਤੇਰੀ ਬੇਬੇ।
ਨੀ ਕਿਵੇਂ ਆ ਮਾਂ?
ਮਿਲ ਲਓ ਮਿਲ ਲਓ।
ਲਾਡੋ ਧੀਏ,
ਬਾਹਰ ਟਾਈਮ ਹੋ ਗਿਆ।
ਹਾਏ ਹਾਏ, ਨਹੀਂ ਮੈਂ ਤਾਂ ਡੀਕੀ ਗਈ, ਮੈਂ ਕਿਹਾ ਹੁਣ ਆਈ ਪੈਂਦਾ ਏ।
ਐਂ ਕਰ ਇੱਥੇ ਬਹਾ ਲੈ ਬੇਬੇ ਨੂੰ, ਮੈਂ ਝੋਲਾ ਧਰਦਾ ਉੱਥੇ।
ਆ ਜਾ ਮਾਂ, ਪਿੱਛੇ ਆ ਜਾ।
ਚਲ
ਸਾਡੇ ਤਾਂ ਪਿੱਛੇ ਹੁਣ ਵਧੀਆ ਸੁੱਖਣਾ ਸਮਾਰ ਲਿਆ ਇਸ ਤਾਂ, ਫਰਸ ਫੁਰਸ ਲਾ ਲਏ ਮਗਰ।
ਹੂੰ, ਤੂੰ ਸਫਾਈ ਨਹੀਂ ਰੱਖਦੀ, ਇੱਕ ਗੱਲ ਆ ਤੇਰੀ ਮਾੜੀ।
ਨਹੀਂ, ਸਫਾਈ ਤਾਂ ਬਥੇਰੀ ਰੱਖਦੇ ਆ, ਕੋਠੀ ਵਾਲੀ ਵੱਡੀ ਆ ਸਾਡੀ।
ਆ ਆ ਆ ਗਾਹ ਦੇਖ ਲੈ, ਰੂੜੀ ਵਾਂਗੂ ਗਾਹ ਪਾਇਆ ਪਿਆ ਇੱਥੇ।
ਇਹ ਤਾਂ ਰਾਤ ਨੇਰੀ ਆ ਗਈ ਤੇ ਐ ਹੋ ਗਿਆ, ਮੂਹਰਲਾ ਵਿਹੜਾ ਤਾਂ ਦਿੱਤਾ ਮੈਂ ਧੋਏ ਰਹਿ ਗਿਆ ਸੀਗਾ ਮੇਰਾ।
ਆ ਆ ਹੈ ਨਹੀਂ, ਮੈਂ ਤਾਂ ਮਰ ਕੇ ਡਿੱਗੀ ਆ। ਸੋਡੇ ਪਿੰਡ ਦਾ ਬੰਦੇ ਧੀ ਦੇ ਖਸਮ ਨੇ ਪੂਰੇ।
ਕਿਉਂ, ਕੀ ਹੋ ਗਿਆ ਇਹ ਜਾ?
ਮੈਂ ਤਾਂ ਅੱਡੇ ਤੇ ਬੈਠੀ ਨੂੰ ਐਂ ਦੇਖਣ ਜਿਵੇਂ ਕਦੇ ਤੀਵੀਂ ਨਹੀਂ ਦੇਖੀ।
ਨੀ ਮਾਂ, ਤੂੰ ਸੋਹਣੀ ਕਰਕੇ ਆ, ਨਹੀਂ ਆਪਾਂ ਸੋਹਣੀਆਂ ਵਾਲੀਆਂ ਤਾਂ ਕਰਕੇ ਇੱਥੋਂ ਦੇ ਤਾਂ ਲੋਕ ਆਈ ਨੇ।
ਵਾਹ, ਜੇ ਇਹਨਾਂ ਦਾ ਬੱਸ ਚੱਲਦਾ ਮੈਨੂੰ ਕੀ ਚੱਬਣਾ ਜਾਂਦੀ ਹੈ।
ਹਾਂ, ਹਲ ਤਾਂ ਸ਼ੁਕਰ ਆ ਤੂੰ ਟਾਈਮ ਸਿਰ ਆ ਗਈ, ਜੇ ਕਿਤੇ ਤੂੰ ਹੋ ਜਾਂਦੀ ਲੇਟ ਫੇਟ ਆ, ਨਹੀਂ ਪਤਾ ਸਾਨੂੰ ਕੋਈ ਟੈਂਪੂ ਵਾਲਾ ਚੱਕ ਕੇ ਲੈ ਜਾਂਦਾ।
ਹੋਰ ਹਨਾ, ਆਏ ਕਿਵੇਂ ਕੋਈ ਲੈ ਕੇ ਵਗ ਜਾਂਦਾ ਹੈ ਜੀ, ਹੈ ਨਹੀਂ ਮੈਂ ਤੀਵੀਂ। ਹਾਂ
ਹਾਂ, ਨਹੀਂ ਇਹ ਤਾਂ ਸੁਭਾਅ ਨਹੀਂ ਇੱਥੇ ਲੋਕਾਂ ਦਾ ਸੁਭਾਅ ਨਹੀਂ, ਇੱਥੇ ਲੋਕ ਤਾਂ ਹੱਲੇ ਪਏ ਨੇ।
ਹਾਂ, ਨਹੀਂ ਮੇਰੀ ਗੱਲ ਦੱਸ ਮੈਨੂੰ ਇੱਕ, ਆ ਤੇਰੇ ਵਾਲਾ ਬੰਦਾ ਜਿਹੜਾ ਤੈਨੂੰ ਦਿੱਤਾ ਸਹੇੜ ਕੇ, ਨਹੀਂ ਤੇਰੇ ਤਾਏ ਸਹੁਰੇ ਨੂੰ ਇਹ ਬਾਹਲਾ ਹੀ ਉਹ ਕਰੀ ਜਾਂਦਾ ਹੈ, ਹੁਣ ਤਾਂ ਗੱਲ ਨਹੀਂ ਕਰਨ ਦਿੰਦਾ।
ਹਾਂ ਹਾਂ, ਗੱਲ ਇੱਥੇ ਆਏ ਮੁੱਕਦੀ ਆ,
ਉੱਚੀ ਬੋਲ, ਮੈਨੂੰ ਉੱਚਾ ਸੁਣਦਾ।
ਜਦੋਂ ਗੱਲ ਇੱਥੇ ਆਏ ਮੁੱਕਦੀ ਆ।
ਹਾਂ
ਕਹਿੰਦਾ ਤੇਰੀ ਮਾਂ ਆਉਂਦੀ ਅੱਜ,
ਲੈ, ਉਹ ਤਾਂ ਸਭ ਪਤਾ ਹੀ ਸੀ ਫਿਰ ਜਦੋਂ ਫੋਨ ਕੀਤਾ ਗਾਉਂਗੀ।
ਪਤਾ ਸੀ। ਹਾਂ ਆਉਂਗੀ।
ਹਾਂ,
ਤੇ ਉਹ ਤੈਨੂੰ ਕੀ ਪਤਾ, ਜਿਹੜਾ ਮੇਰਾ ਚਾਚਾ, ਜਿਹੜਾ ਸਾਥੋਂ ਤਾਇਆ ਸਹੁਰਾ, ਉਹ ਤੇਰੇ ਨਾਲ ਪਾਉਣ ਨੂੰ ਫਿਰਦਾ ਗਾਟੀ।
ਤਾਇਆ ਸਹੁਰਾ। ਹਾਂ ਹਾਂ, ਲੈ ਸਾਲਾ ਲੱਗਦਾ ਮੇਰਾ। ਹਾਂ, ਮੈਂ ਵਿਚਾਲੋਂ ਨਾ ਪਾੜ ਦੂੰ ਚੱਡੇ, ਮੇਰੇ ਨਾਲ ਗਾਟੀ ਪਾਊਗਾ।
ਹਾਂ,
ਮੈਂ ਤਾਂ ਪਾਉਣ ਵੇਲੇ ਨਹੀਂ ਭਾਈ ਜਵਾਨੀ ਪਰ ਹੁਣ ਬੁੱਢੀ ਉਮਰ ਮੈਂ ਗਾਟੀਆਂ ਪਾਉਂਗੀ। ਹਾਂ
ਤਾਂ ਹੀ ਮੈਂ ਤਾਂ ਤੈਨੂੰ ਇੱਧਰ ਲਿਆਈ ਪਾਸੇ ਜੇ ਹੋ ਕੇ, ਮੈਂ ਤਾਂ ਐਂ ਕਹਿੰਦੀ ਹਾਂ, ਮੂੰਹ ਨਾ ਲਾਈ ਉਹਨੂੰ।
ਹਾਂ, ਮੇਰੀ ਲਾਉਂਦੀ ਆ ਜੁੱਤੀ ਮੂੰਹ ਇਹੋ ਜਿਹੇ ਨੂੰ।
ਹਾਂ
ਹਾਂ, ਮੂੰਹ ਨਾ ਮੱਥਾ ਇਹਦਾ।
ਹਾਂ, ਮੈਨੂੰ ਹਾਂ ਹੀ ਡਰ ਲੱਗਿਆ, ਮੈਂ ਕਿਹਾ ਕਿਤੇ ਬੀਬੀ ਉਹਨਾਂ ਗੱਲਾਂ 'ਚ ਭੇਜੇ।
ਨਾ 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 ਨਾ, ਮੈਂ ਧੀਜ ਨਾਲੀ ਤੀਵੀਂ ਨਹੀਂ ਹੈਗੀ। ਮੈਂ ਤਾਂ ਇਹੋ ਜਿਹੇ ਬੱਤੀ ਲਾਲ ਮਾਂਗਰ ਜਲਾਉਣੇ ਹਨ, ਪਰ ਮੈਂ ਗਿੱਲੇ ਗੋਹੇ ਤੇ ਪੈਰ ਨਹੀਂ ਧਰਦੀ ਕਦੇ, ਜਵਾਨੀ ਪਰੇ ਨਹੀਂ ਧਰਿਆ, ਹੁਣ ਕੀ ਧਰੂ ਬੁਢੇਪੇ ਚ।
ਹਾਂ ਹਾਂ ਹਾਂ, ਇੱਥੋਂ ਦੇ ਲੋਕ ਤਾਂ ਹੀ ਸਮਝਦੇ ਨੇ।
ਹਾਂ, ਨਾ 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 ਨਾ, ਮੈਂ ਮੈਂ ਤਾਂ ਜੁੱਤੀ ਦੇ ਥੱਲੇ ਰੱਖਾਂ ਇਹ ਜਿਹਾ ਬੰਦਾ।
ਹਾਂ ਹਾਂ, ਇਹ ਤਾਂ ਸਾਡਾ ਬੁੜਾ ਤਾਂ ਹੀ ਹੈ।
ਆ ਕੋਈ ਨਾ, ਮੈਂ ਕਰਕੇ ਜਾਊਂ ਸਿੱਧਾ ਮੇਰੇ ਪਿਓ ਦੇ ਸਾਲੇ ਨੂੰ।
ਹਾਂ, ਇਹਨਾਂ ਤਾਂ ਕਿੱਦੇ ਦਾ ਚਾਅ ਚੜਿਆ ਪਿਆ, ਕਿੱਦੇ ਆਊ ਤੇਰੀ ਮਾਂ, ਕਿੱਦੇ ਆਊ। ਇਹ ਤਾਂ ਜਦੋਂ ਅੱਜ ਪਤਾ ਲੱਗਿਆ, ਇਹ ਤਾਂ ਮਾਂਗਰ ਮੂਹਰੇ ਮਾਂਗਰ ਮੂਹਰੇ ਮੇਰੇ, ਕਦੋਂ ਆਊਗੀ ਭਾਈ, ਕਿੰਨਾ ਕੁ ਟਾਈਮ ਹੋ ਗਿਆ।
ਮੇਰੀ ਗੱਲ ਸੁਣ, ਮੈਂ ਤਾਂ ਚੱਲ ਤੇ ਥਾਂ ਸਿਰ ਲੱਗਦੀ ਆ, ਜੇ ਮੈਨੂੰ ਤਾਂ ਕੋਈ ਮਖੌਲ ਮਖੂਲ ਕਰ ਵੀ ਲਓ ਕੋਈ ਗੱਲ ਨਹੀਂ, ਝੱਲ ਲੂੰਗੀ ਮੈਂ।
ਹਾਂ। ਹਾਂ।
ਹੈਂ, ਤੈਨੂੰ ਤਾਂ ਨਹੀਂ ਮਖੌਲ ਮਖੂਲ ਕਰਦਾ, ਤੈਨੂੰ ਤਾਂ ਨਹੀਂ ਠਿੱਠ ਕਰਦਾ?
ਹਾਂ। ਨਾ ਮੈਨੂੰ ਨਹੀਂ ਛੇੜਦਾ ਮਾਂ ਊਂ।
ਅੱਛਾ, ਫਿਰ ਤਾਂ ਸਿਆਣਾ।
ਹਾਂ, ਨਾ ਮੈਨੂੰ ਨਹੀਂ ਛੇੜਦਾ, ਮੈਨੂੰ ਤਾਂ ਧੀ ਤੋਂ ਬਗੈਰ ਗੱਲ ਨਹੀਂ ਕਰਦਾ।
ਅੱਛਾ, ਮੇਰੀ ਗੱਲ ਸੁਣ, ਹੋਰ ਤੁਹਾਡੇ ਕੋੜਮੇ ਚ ਬਥੇਰੇ ਫਿਰਦੇ ਨੇ ਇਹਨੂੰ ਨਾਲ ਰਲਾਉਣ ਨੂੰ ਫਿਰਦੇ, ਆਖੇ ਛੜਾ ਬੰਦਾ ਹੈਗਾ, ਤਿੰਨ ਚਾਰ ਕਿੱਲੇ ਆਉਂਦੀ ਆ ਪੈਲੀ।
ਹਾਂ। ਹਾਂ। ਹਾਂ।
ਮੇਰੀ ਗੱਲ ਸੁਣ, ਰੋਟੀ ਪਾਣੀ ਦਿਆ ਕਰ ਵਧੀਆ ਇਹਨੂੰ, ਤੇਰੇ ਤਾਏ ਸਹੁਰੇ ਨੂੰ, ਹੈਂ, ਲੀੜਾ ਕੱਪੜਾ ਧੋਇਆ ਕਰ ਇਹਦੇ।
ਹਾਂ। ਲੈ ਰੋਟੀ ਰੂਟੀ ਤਾਂ ਨਾ ਟੈਂ, ਮੈਂ ਤਾਂ ਪ੍ਰੈਸ ਕਰ ਕਰ ਦਿੰਨੀ ਆ ਚਾਦਰ ਦੇ।
ਤਾਂ ਹੀ ਤਾਂ ਕਹਿਣੀ ਆ ਪੁੱਤ, ਮਿੱਠੀ ਪਿਆਰੀ ਹੋ ਕੇ ਰਿਹਾ ਕਰ। ਹੈਂ, ਵਾਹ, ਨਹੀਂ ਕੋਈ ਹੋਰ ਲੈ ਜੂ ਮੇਥੀ ਮਾਰ ਕੇ, ਸਾਰੀ ਉਮਰ ਤਾਂ ਤੁਸੀਂ ਗੰਦ ਧੋਂਦੇ ਰਹੇ ਹੈਂ, ਪਿਛਲੀ ਵਾਰ ਕੋਈ ਹੋਰ ਰਲਾ ਕੇ ਲੈ ਜੇ।
ਹਾਂ।
ਆ ਸਤਿ ਸ੍ਰੀ ਅਕਾਲ ਬਾਈ, ਆਵਾਂਗੇ ਲਵਾਂਗੇ।
ਅੱਜ ਤੱਕ ਵੇਲਾ ਹੋ ਗਿਆ ਯਾਰ, ਗਾਂ ਨੂੰ ਪਾਣੀ ਪਿਆ ਦੀਏ, ਸ਼ਹਿਰ ਗਏ ਸੀ, ਲੇਟ ਹੋ ਗਏ। ਭੈਣ ਦਾ ਛੋਲਾ ਦੇ ਨਹੀਂ ਦੁੱਧ ਦੇਣੋਂ ਹਟ ਗਈ ਵੀ ਕੋਈ ਗਾਂ ਹੋਰ ਲੈ ਗਏ।
ਐ ਗੱਗੂ,
ਹਾਂ ਬਾਈ।
ਦਾਰੂ ਦੀ ਸਕੀਮ ਕੋਈ ਲਾਈ ਕਿ ਨਹੀਂ ਸਾਰਾ ਦਿਨ?
ਦਾਰੂ ਹਲੇ ਤੱਕ ਤਾਂ ਕੋਈ ਸਕੀਮ ਨਹੀਂ, ਹੁਣ ਤੂੰ ਦੱਸ ਕੀ ਕਰੀਏ।
ਮੈਂ ਤਾਂ ਸਕੀਮ ਤੈਨੂੰ ਦੱਸਦਾ, ਐਂ ਕਰ ਤਾਏ ਨਾ ਪ੍ਰੀਤਮ ਕੋਲ ਚੱਲੀਏ, ਉਹ ਕੰਡਾ ਕੱਢੂ ਆਪਣਾ।
ਹਾਂ। ਅੱਛਾ। ਇੱਕ ਤਾਂ ਦਾਰੂ ਦੀ ਬੋਤਲ ਵੀ ਢਾਈ ਸੌ ਨੂੰ ਹੋ ਰਹੀ ਆ।
ਕੋਈ ਹੈ ਨਹੀਂ ਤੇਰੇ ਕੋਲ ਕੁਛ ਵੇਚਣ ਨੂੰ?
ਮੇਰੇ ਕੋਲ ਤਾਂ ਮੋਬਾਇਲ ਆ ਬਈ, ਜੇ ਵਿਕਦੀ ਆ ਤਾਂ ਬੋਤਲ ਮਿਲਦੀ ਆ ਤਾਂ ਲੈ ਲੈਂਦੇ ਆ ਭਾਈ।
ਦੇਖ ਭੈਣ ਦਾ ਲੰਨ ਐਪਲ ਦਾ ਲਈ ਫਿਰਦਾ, ਬੀੜੀਆਂ ਬੁੜੀਆਂ ਵੀ ਹੈ ਨਹੀਂ।
ਬੀੜੀਆਂ ਮੇਰੇ ਕੋਲ ਕੀ ਆ ਹੁਣ।
ਜੇ ਲੰਨਾ ਅੱਜ ਤਾਂ ਮੇਰੇ ਕੋਲ ਵੀ ਕੁਛ ਹੈ ਨਹੀਂ। ਐਂ ਕਰ, ਆਇਆ ਚੱਲੀਏ, ਉਹੀ ਹੱਲ ਕਰੂ।
ਹਾਂ। ਹਾਂ, ਜਾਂ ਉਹਨੂੰ ਪੁੱਛ ਲੈਂਦੇ ਆ ਨਾ, ਪੈਸੇ ਪੂਸੇ ਜੇ ਮੰਗਣ ਲੱਗੇ ਬਾਅਦ ਚ ਦੇ ਦਾਂਗੇ।
ਮੈਨੂੰ ਤਾਂ ਜਵਾਬ ਹੀ ਨਹੀਂ ਦਿੰਦਾ।
ਅੱਛਾ ਜੀ, ਬਸ ਫੇਰ ਤਾਂ ਕੰਮ ਬਣਿਆ ਪਿਆ।
ਹਾਂ, ਕੰਮ ਬਣੇ ਨਾ ਬਣੇ ਮੈਨੂੰ ਜਵਾਬ ਨਹੀਂ ਦਿੰਦਾ ਉਹ, ਇੰਨਾ ਮੈਨੂੰ ਪਤਾ।
ਅੱਛਾ, ਬਸ ਫਿਰ ਤਾਂ ਹੀ ਤੈਨੂੰ ਕਹੀ ਨਾ, ਕੰਮ ਤਾਂ ਬਣਿਆ ਪਿਆ, ਬਸ ਆਪਾਂ ਗਲਾਸਾਂ 'ਚ ਹੀ ਪਾਉਣੀ ਆ।
ਦਾ ਲੰਨਾ ਲੱਤ ਖੜਦੀ ਜਾਂਦੀ ਆ ਆਹ।
ਲੱਤ ਲੁੱਤ ਐ ਨੀ, ਜਦੋਂ ਅੰਦਰ ਗਿਆ ਨਾ ਛੱਟਾ, ਇਹ ਤਾਂ ਬੈਰਿੰਗ ਵਾਂਗੂ ਚੱਲੂ।
ਹਾਂ ਹਾਂ ਹਾਂ, ਐਂ ਕਰ, ਘਰੇ ਤਾਂ ਹੁੰਦਾ ਲੜੂ ਬੁੜਾ, ਤੇ ਇੱਥੇ ਨੋਰੇ 'ਚ ਹੀ ਹੁੰਦਾ ਉਹ, ਇੱਥੇ ਹੀ ਦੇਖ ਲੈਂਦੇ ਆ।
ਹਾਂ। ਹਾਂ। ਅੱਛਾ। ਚੱਲ ਨੌਰੇ 'ਚ ਦੇਖ ਲੈਂਦੇ ਆ ਕੀ ਹੈ ਨਾ।
ਆਇਆ।
ਹਾਂ। ਉਹ ਫਿਰਦਾ ਨੀ ਗਾਂ ਨੂੰ ਪਾਣੀ ਪੂਣੀ ਪਿਆਉਂਦਾ।
ਹੋਰ ਫਿਰ ਹੋਰ ਚਾਚਾ?
ਉਹ ਠੀਕ, ਕਿਵੇਂ ਹੋ?
ਵਧੀਆ ਵਧੀਆ, ਆ ਜੀਏ।
ਠੀਕ ਹੈ।
ਡੈਡੀ ਤਾਂ ਨਹੀਂ ਤੇਰਾ?
ਨਾ ਨਾ, ਆ ਜਾਓ। ਕਿੱਧਰ ਫਿਰਦੇ ਹੋ ਓਏ?
ਇੱਥੇ ਹੀ ਬਸ।
ਬਸ ਤੂੰ ਹੀ ਆ ਗਏ ਤੇਰੇ ਕੋਲ, ਕੰਮ ਆਇਆ ਸੀ।
ਕਿਵੇਂ ਓਏ?
ਕੰਮ
ਕਿਤੇ ਨਾ ਮੈਂ ਕਹਿੰਦਾ ਸੌ ਰੁਪਿਆ ਦੇ ਦੇ, ਬਚਾ ਦੀ।
ਕੀ ਕਰਨਾ?
ਤੈਨੂੰ ਪਤਾ
ਕੰਮ ਆ, ਤੈਨੂੰ ਪਤਾ ਤਾਂ ਹੈਗਾ ਚਾਚਾ।
ਦੱਸ ਵੀ ਦਿਓ।
ਰੋਜ਼ ਦਾ ਕੰਮ ਆ ਸਾਡਾ, ਇੱਕ ਕੰਮ ਆ ਤੈਨੂੰ ਪਤਾ।
ਕੰਜਰ ਦੇ ਰੋਜ਼ ਦੀ ਕੰਮ ਹੋ ਗਿਆ ਤੁਹਾਡਾ।
ਹੋਰ।
ਪੁੱਛਣਾ ਹੱਡ ਖੜੀ ਜਾਂਦੇ ਆ।
ਪੈਗ ਲਾਉਣਾ ਕਿ
ਹਾਂ।
ਹਾਂ,
ਕੁਝ ਹੋਰ ਅੱਗ ਸੁਭਾ
ਨਾ ਨਾ, ਪੈਗ
ਤੂੰ ਹੀ
ਖਾਣੀ ਆ?
ਲਾਉਣਾ।
ਚਾਚਾ ਮੇਰੇ ਦਿਲ ਦੀ ਬੁੱਝਦਾ, ਹੋਰ ਬੰਦਾ ਨਹੀਂ ਬੁੱਝਦਾ ਨਾ।
ਹਾਂ।
ਬੋਝ ਤਾਂ ਮੈਂ ਲੱਛਣ ਦੇਖ ਲਏ ਤੁਹਾਡੇ, ਜਿਹੜੇ ਹਿਸਾਬ ਨਾਲ ਤੇਰਾ ਪਰਨਾ ਬੰਨਿਆ, ਹੋਰ ਤੂੰ ਕੀ ਕਰਨਾ?
ਹਾਂ ਬਸ ਹਾਂ, ਕਰਦੇ ਹੱਲ।
ਅਸੀਂ ਤਾਂ ਹੀ ਤੇਰੇ ਕੋਲ ਆਏ ਆ ਵੀ ਤੂੰ ਹੀ ਕੱਢੇਗਾ ਕੰਮ।
ਯਾਰ ਮੇਰੇ ਕੋਲ ਸੌ ਰੁਪਈਆ ਤਾਂ ਹੋਣਾ ਨਹੀਂ ਯਾਰ ਹੁਣ ਕੋਲੇ।
ਪਿੰਡਾ ਪੱਟੀ ਇੰਨਾ।
ਅੱਛਾ।
ਤੁਸੀਂ ਐਂ ਕਰੋ
ਹਾਂ,
ਹਾਂ
ਕੰਜਰ ਦੇ, ਇੱਥੇ ਬਹਿ ਜਾਓ, ਰੌਲਾ ਨਾ ਪਾਇਓ।
ਅੱਛਾ
ਨਹੀਂ ਪਾਉਂਦੇ।
ਮੈਂ ਮੇਰੇ ਪਿਓ ਵਾਲੀ ਚੱਕ ਕੇ ਲਿਆਉਣਾ ਦੇਸੀ
ਠੀਕ,
ਪਈ ਆ
ਪਈ ਆ। ਚੁੱਪ ਕਰ ਜਾਓ, ਇੱਥੇ ਟਿਕ ਕੇ ਬਹਿ ਜਾਓ, ਉੱਥੇ ਬਹਿ ਜਾ।
ਚਾਚਾ ਤੇਰੇ ਸਿਰ ਦੀ ਸਹੁੰ ਜਿਹੜਾ ਬੋਲੇ।
ਬਸ ਠੀਕ।
ਭੈਣ ਦੀ ਬੁੰਡ ਦੇ ਨੂੰ ਦਾਰੂ ਪਿੱਛੇ ਉਹਦੀ ਸਹੁੰ ਚੱਕ ਜਾਂਦੇ ਹੋ।
ਤੂੰ ਮੈਂ ਚਾਚਾ ਬਚਾ ਹੀ ਦੇ ਜੇ ਤੂੰ ਲਿਆ,
ਉਹ
ਮੈਂ ਨੀਰਾ
ਜੇ ਤੂੰ ਲਿਆ ਦੇ ਤਾਂ।
ਕੰਜਰ ਦਾ ਪੈ ਗਿਆ
ਨੀਰਾ ਵੀ ਮੈਂ ਪਾਇਆ ਕਰੂ, ਮੈਂ ਸਨੌਰ ਦੱਸ।
ਐਂ ਤਾਂ ਮੈਨੂੰ ਪਤਾ ਬੁੰਡ ਵੀ ਦੇ ਦੇਂਗਾ ਤੂੰ ਦਾਰੂ ਪਿੱਛੇ ਤਾਂ।
ਹਾਂ ਹਾਂ
ਇੱਕ ਹੀ ਰਹਿ ਗਈ, ਇੱਕ ਹੀ ਰਹਿ ਗਈ।
ਹੈਂ ਓਏ ਰਹਿ ਗਈ ਯਾਰ ਇੱਕ ਕੁੜੀ ਚੋਦੀ, ਤਿੰਨ ਚਾਰ ਵਾਰੀ ਫਿਰ ਗਈ, ਟੀਕਾ ਭਰਾਇਆ।
ਹਾਂ ਹਾਂ,
ਹੁਣ ਡਾਕਟਰ ਕਹਿੰਦਾ ਢੱਠੇ ਤੋਂ ਫਲਾਂ ਮਰਵਾਓ ਇਹਦੇ, ਫੇਰ
ਅੱਛਾ
ਤੇ ਐਂ ਕਰ, ਚਾਰ ਪੰਜ ਮੈਂ ਲਿਆ ਹੈਗਾ ਮੈਂ।
ਕਹਿੰਦਾ ਜਾ ਕੇ ਰਹਿ ਸਕਦੀ ਆ। ਲਿਆਉਣਾ ਹੀ ਸਲਾਹ ਯਾਰ, ਇਹ ਤਾਂ ਤੋਕੜ ਹੋ ਗਈ।
ਹੈ ਚਾਚਾ, ਫਲ ਤਾਂ ਵੀ ਮਾਰ ਦਿੰਦਾ।
ਹਾਂ ਐਡੀ ਲੁੱਲੀ ਇਹਦੀ, ਮੈਂ ਜਾਣਦਾ ਇਹਨੂੰ, ਹੁਣ ਤਾਂ ਹੀ ਨੰਗੀ
ਅੱਛਾ ਇਹ
ਹਾਂ ਵਾਹ, ਤੇਰੇ
ਨਹਾਉਂਦਾ ਰਿਹਾ ਟੋਬੇ 'ਚ।
ਅੱਛਾ
ਤੇਰਾਂ ਉਂਗਲਾਂ ਦਾ ਅਮਲੀਏ ਨੂੰ ਐਂ ਨਾ ਜਾਣੀ।
ਉਹ ਜਾਣਦਾ ਕੰਜਰ ਦਿਆ, ਕੁੜੀ ਚੋਦਾ
ਤੂੰ ਆਪਣਾ ਜੁਗਾੜ ਕਰ, ਮੈਂ ਉੱਥੇ ਬਹਿਣਾ।
ਅੱਛਾ
ਚੀਚੀ ਵਰਗੀ ਲੁੱਲੀ ਆ, ਵਗ ਜਾ ਉੱਧਰ।
ਚੰਗਾ
ਚੱਲ ਠੀਕ,
ਭੈਣ ਦੇ ਲੰਨ, ਲੁੱਲੀ ਤੇ ਲੰਨ 'ਚ ਬੜਾ ਫਰਕ ਹੁੰਦਾ ਪੁੱਤ।
ਚੰਗਾ, ਐ ਤਾਂ ਕੱਟੇ ਤੇ ਢੱਠੇ 'ਚ ਵੀ ਬੜਾ ਹੁੰਦਾ।
ਹਾਂ
ਇੱਥੇ ਹੀ ਬਹਿ ਚੱਲ, ਇੱਥੇ ਬਹਿ ਚੱਲ, ਉਧਰ ਮੱਛਰ ਹੋਊਗਾ।
ਉੱਧਰੋਂ ਦਾ ਡੈਡੀ ਆਜੂ ਪ੍ਰਾਹੁਣਿਆ। ਐ ਕਰ ਭੈਣ ਦੇ ਲੰਨਾ, ਗੋਹੇ 'ਚ ਬੈਠਿਆ ਮੰਜੇ ਹੀ ਡਾਲਾ।
ਉਹ ਡਾਹ ਲਾ ਮੰਜਾ ਡਾਹ
ਭੈਣ ਦੇ ਲੰਨਾ, ਇਹਦੀ ਵੀ ਪਹੁੰਚ ਹੈ ਨਹੀਂ ਤੇਰੇ 'ਚ ਤਾਂ।
ਭਾਈ, ਉੱਥੇ ਜੇ ਕਰ ਲਈਏ।
ਉਹ ਮੇਰੀ ਗੱਲ ਸੁਣ, ਉਹ ਤਾਂ ਅਜੇ ਆਇਆ।
ਹਾਂ
ਐ ਕਰ, ਗਾਂ ਗੂੰ ਖੋਲ ਲੈ ਜਾਂ ਫਰੋਲਾ ਫਰੋਲੀ ਕਰ ਲੈ ਭੈਣ ਦੇ ਲੰਨਾ, ਉੱਥੇ ਗੱਟੇ ਵੀ ਦੇਖ ਲੈ ਕੋਈ।
ਰੋਲੇਂਗੀ ਇੱਥੇ। ਉਹ ਦਵਾਈ ਦਵੂਈ ਨਾ ਪੀ ਜੀ ਕਿਤੇ।
ਨਾ ਨਾ, ਐਡਾ ਤਾਂ ਨਹੀਂ ਕਮਲਾ। ਆ ਕੀ ਆ ਓਏ?
ਉਹ ਇਹ ਰਾਤੀ ਦੀ ਘੁੱਟ ਭਰਦੇ ਕਿਤੇ।
ਇਹ ਤਾਂ ਫਰਨੈਲ ਆ ਭੈਣ ਦਾ ਲੌੜਿਆ।
ਮੇਰੇ ਵਕਤ ਦਾ ਤੇਰੀ ਮਾਂ ਤੂੰ ਉਹਦੇ ਨਾਲ ਰਹਿੰਦਾ।
ਉਹ ਕੀ ਕਰੀ ਜਾਂਦੇ ਹੋ?
ਆ ਕੁਛ ਨਹੀਂ।
ਕੁਛ ਨੀ ਕੁਛ ਨੀ ਚਾਚਾ, ਇਹ ਤਾਂ ਮੈਂ ਦੇਖਦਾ ਸੀ ਤੂੜੀ ਖਾਸੀ ਪਈ ਆ।
ਹਾਂ
ਆਏ ਫਰੋਲਾ ਫਰਾਲੀ ਕਿਉਂ ਕਰੀ ਜਾਂਦਾ ਯਾਰ? ਮੇਰੇ ਵਾਲਾ ਬੁੜਾ ਆ ਗਿਆ, ਤੁਸੀਂ ਹੋਰ ਛਿੱਤਰ ਖਾਓਗੇ।
ਚਾਚਾ ਯਕੀਨ ਨਹੀਂ,
ਉਹ ਚੱਲ
ਯਕੀਨ ਤਾਂ ਹੈਗਾ, ਫੇਰ ਹੀ ਕੰਜਰ ਦੇ ਲਿਆ ਕੇ ਦਿੱਤੀ ਆ। ਲੈ ਪੀ ਲਓ, ਬਾਲੀ ਨਾ ਲਾਇਓ, ਮੈਂ ਤੁਹਾਨੂੰ ਦੱਸਾਂ।
ਠੀਕ।
ਗਲਾਸ ਹੈ ਨਹੀਂ,
ਭੈਣ ਦਾ ਸਲਾਦ ਭਾਲੋਗੇ ਬਿੰਦਕ ਨੂੰ।
ਕੁੱਟਾਂ ਨਾਲ ਪੀ ਲਾ।
ਐਂ ਕਰ, ਉਹ ਲਾ ਕੇ ਪੀ ਲਓ।
ਜਾਨ ਪਾਤੀ ਜਾਂ ਬੁੰਡ ਮਾਰ।
ਭੈਣ ਦਾ ਨਾ ਬੇਨੀਤਿਆ ਆ ਲੈ। ਓਏ ਭੈਣ ਚੋਦਾ ਕਿਵੇਂ ਕਰੀ ਜਾਂਦਾ, ਲੈ ਗਲਾਸ।
ਉਹ ਬਾ ਤੂੰ ਸਾਡੇ ਨਾਲ ਝੇੜ ਕਰਦਾ ਚਾਚਾ।
ਮਜ਼ਾਕ ਨਹੀਂ। ਪੀਣੀ ਹੈ ਤੂੰ?
ਮੈਂ ਪਾਏ ਹੋਈ ਪਾਏ
ਹੈਂ,
ਉਹ ਭੈਣ ਦੇ ਖਸਮੋ, ਪਾਣੀ ਪੂਣੀ ਪਾ ਲਓ ਟੂਟੀ ਤੇ।
ਖੜ ਜਾ, ਫੇਰ ਹੀ ਪਾਵਾਂਗੇ।
ਪਾਣੀ ਪਾਣੀ ਉਹਨੂੰ ਪਾਣੀ ਉੱਤੋਂ ਦੀ ਪੀ ਲਾਂਗੇ।
ਪੀ ਲਾ, ਮਰੀ ਜਾਂਦਾ।
ਖੜ ਜਾ।
ਮਰੇ ਪਏ ਆ। ਮੈਂ ਤੁਹਾਨੂੰ ਤਾਂ ਜੋੜਿਆਂ ਨਾਲ ਕੁੱਟੂ ਜੇ ਇੱਥੇ ਗੰਦ ਗੁੰਦ ਪਾਉਂਦੇ ਇੱਥੇ ਹੈਗੇ।
ਨਾ ਚਾਚਾ ਲੈ ਜਾ।
ਮੈਨੂੰ ਲੱਗਦਾ ਚਾਚਾ ਚੱਪਲਾਂ ਵਾਲੀ ਆ।
ਆਹ ਆਹ ਆਦਤ ਦਿਖਾਤੀ ਲਿਜਾਣ ਵਾਲੀ।
ਹੈ ਚਾਚਾ,
ਹਾਂ
ਆ ਆਪਾਂ ਚਾਚਾ ਕਦੇ ਤੈਨੂੰ ਜਵਾਬ ਵੀ ਨਹੀਂ ਦਿੱਤਾ ਕੰਮ ਤੋਂ।
ਚੱਪਲਾਂ ਵਾਲੀ ਲੱਗਦੀ ਐ।
ਮੈਂ ਸਾਲਾ ਤੈਨੂੰ ਇੰਗਲਿਸ਼ ਨਾਲ ਲਿਆ ਤਾਂ ਸਾਲੇ ਨੂੰ ਨਾਲੇ ਦਾਰੂ ਦੇ ਨਾਲ ਲੱਛਣ ਕਰਦਾ
ਉਹ ਜਾ ਮੈਂ ਚਾਚਾ ਪੁੱਛਿਆ ਹੀ ਸੀ।
ਸਾਲਾ ਪੁੱਛਣ ਦਾ।
ਹਾਂ ਦੇ ਖਸਮੋ ਮਰ ਜਾਓਗੇ, ਬਾਹਰ ਨਿਕਲਿਓ, ਮੰਜਾ ਉੱਥੇ ਕੱਢ ਲਓ, ਮਾੜਾ ਮੋਟਾ ਹਵਾ ਲੈ ਲਓ।
ਮੈਨੂੰ ਬਾਸਾਂ ਥੋੜੀ, ਤੂੰ ਤਾਂ ਆਪ ਤਾਂ ਹੋ ਰਿਹਾ ਬੋਤਲ।
ਤੂੰ ਆ ਫੜ, ਪਰਾਂ ਪਰਾਂ ਹੋ ਜਾ।
ਬੇਸਬਰਿਆਂ ਵਾਂਗੂ ਕਿਉਂ ਹੋ ਰਹੇ ਹੋ? ਇੱਥੇ ਕਰ ਲਓ ਮੰਜਾ।
ਅੱਜਾ
ਹੁਣ ਤਾਂ ਮੈਂ ਇਕੱਲੇ ਹੀ ਚੱਕ ਲਿਆਉ ਮਾਂ ਦੀ ਫੁੱਦੀ ਇਹਦੀ ਦੀ।
ਦੇਖ ਦੇਖ ਨਾ ਇਹ ਲੱਛਣ ਭੈਣ।
ਨੀਰਾ ਪਾਦਾ ਪਾਣੀ ਪੂਣੀ
ਤੇਜ਼ੀ ਬਾਬੂ ਪਰਾਉਣਿਆ।
ਹੈਂ? ਕੋਈ ਨਾ,
ਆਹ ਦੇਖ ਲਓ, ਸੁਰਤ ਕਰ ਲਓ ਮਾੜੀ ਮੋਟੀ।
ਬਹਿ ਜਾ ਚਾਚਾ ਜੀ,
ਰੌਲਾ ਨਾ ਪਾਓ, ਮੇਰੀ ਗੱਲ ਸੁਣ, ਮੈਂ ਭੇੜਦਾ ਬਾਹਰ, ਬਹਿ ਜਾਓ ਇੱਥੇ।
ਆ ਜਾ। ਬਚਾ ਤੇ ਭੈਣ ਦਿਆ ਲੰਨਾ ਮਰੀ ਜਾਂਦੇ ਸੀ।
ਮੈਂ ਕਿਹਾ ਭਾਈ ਆਪਾਂ ਮੈਂ ਕਿਹਾ ਆਪਾਂ ਉੱਤੋਂ ਮੁੜ ਕੇ ਆ ਗਏ, ਆਪਾਂ ਦੂਜਾ ਜਨਮ ਲੈ ਲਿਆ।
ਮਾਰ ਲਾ ਮਾਰ ਲਾ, ਪਰਕਾ ਦੇ ਪਰਕਾ ਦੇ ਇਹਨਾਂ ਦੇ ਬੁੜੇ ਵਾਸਤੇ ਛੱਡ ਹੀ ਨਾ।
ਮੈਂ ਕਿਹਾ ਆਪਾਂ ਦੂਜਾ ਜਨਮ ਮਿਲ ਗਿਆ ਆਪਾਂ ਨੂੰ।
ਇੱਧਰ ਨੂੰ ਓਏ ਬੈਠੇ।
ਬਹਿ ਜਾ ਚਾਚਾ, ਬਹਿ ਜਾ ਬਹਿ ਜਾ।
ਕੁੜੀ ਚੋਦੇ ਕੋ ਕੰਮ ਧੰਦਾ ਕਰ ਲਿਆ ਕਰੋ, ਤੜਕੀ ਦਾਰੂ ਭਾਲਣ ਲੱਗ ਜਾਂਦੇ ਹੋ, ਦਿਨ ਛੇ ਵਜੇ ਤਾਈਂ ਦਾਰੂ
ਬਾ ਕੰਮ ਮੈਂ ਤਾਂ ਚਾਚਾ ਪੁੱਛਣਾ, ਬੁੜੇ ਨੇ ਤਾਂ ਬੇਦਖਲ ਕਰਤਾ, ਭੈਣ ਦੀ ਲੰਨ ਲੈ।
ਤੇ ਕਰਨੀ ਆ। ਚਾਰ ਵਾਰੀ ਤਾਂ ਤੂੰ ਮੋਟਰਸਾਈਕਲ ਚੱਕ ਲਿਆ, ਉਹਨਾਂ 'ਚ ਨਾ ਆ ਗਿਆ।
ਤੂੰ ਚਾਚਾ ਮੈਨੂੰ ਰਲਾਉਣਾ,
ਮੈਂ ਕਾਹਦੇ ਵਾਸਤੇ ਰਲਾਉਣਾ?
ਅੱਧਾ ਹਿੱਸਾ ਹੀ ਦੇਤਾ ਕਿ ਦਾਰੂ ਦੇਤਾ ਕਿ।
ਮੈਂ ਤਾਂ ਵਾਧੂ ਆ ਬਾਈ ਇਕੱਲੇ ਹੀ ਕੰਮ ਨੂੰ। ਮੈਂ ਦਾਰੂ ਊਂ ਪਿਆ ਤੀ ਇੱਥੇ, ਮੇਰੇ ਪਿਓ ਵਰਗਾ ਜੂਤ ਲਾਊ ਤੁਹਾਡੇ।
ਉਹ ਮੈਨੂੰ ਰੱਖਣਾ, ਮੈਂ ਕੋਈ ਪੱਠਾ ਨੀਰਾ ਵੱਢ ਬੁੱਢ ਕੇ ਕਰਕੇ
ਕਾਹਾਂ ਦੀ ਭੈਣ ਦੀ ਬੁੱਧੀ ਰੋਡਾ ਫਾਰਮ ਆ ਮੇਰੇ ਕੋਲੇ।
ਉਹ ਫਾਰਮ
ਚਾਚਾ ਧਾਰ ਕੱਢ ਲਈ,
ਕੱਢ ਲਈ, ਮਸਾਂ ਮਿਲਦੀ ਆ, ਇਹਦੀ ਵੀ ਲੱਤਾਂ ਬਣ ਬਣ ਚੋਣੀ ਪੈਂਦੀ ਹੈ।
ਕੋਈ ਨਵੀਆਂ ਲਿਆਵਾਂਗੇ ਹੁਣ ਤਾਂ।
ਲਿਆਵਾਂਗੇ ਯਾਰ, ਦੇਖਦਾ ਕਰੀ ਆ ਮੇਰੇ ਵਾਲੇ ਪਿਓ ਨਾਲ ਸਲਾਹ।
ਹੈ ਚਾਚਾ, ਇੱਕ ਕੰਮ ਹੁਣ ਦਾਰੂ ਤਾਂ ਚੱਲ ਤੂੰ ਸਾਨੂੰ ਲਿਆ ਦੇ, ਜੇ ਤੂੰ ਸਾਨੂੰ ਕੋਈ ਜੁਗਾੜ ਭਾਲ ਦੇ।
ਹਾਂ ਹੂੰ ਜਗਾੜ
ਹਾਂ
ਹਾਂ
ਭੈਣ ਦੀ ਫੁੱਦੀ ਦੇ ਨਾ,
ਉਹ ਚਾ ਚਾਚਾ ਤੈਨੂੰ ਆਪਦਾ ਬੰਦਾ, ਤੈਨੂੰ ਆਪਦਾ ਬੰਦਾ।
ਨਾ ਚਾਚਾ ਚੌੜ ਕਰਦਾ
ਮੈਂ ਇਹੋ ਜਿਹੇ ਕੰਮ ਕਰਦਾ?
ਉਹ ਮਾਫੀ ਆ, ਬਾਹਰ ਅੰਦਰ ਜਾਣਾ ਰਹਿਣਾ ਅਸੀਂ ਪਿੰਡ ਚ ਤਾਂ
ਚਾਚਾ।
ਸਾਲਾ ਬਾਹਰ ਬੰਦਰ ਦੱਲੇ ਬੰਦਿਆਂ ਦਾ ਕੰਮ ਹੁੰਦਾ ਇਹ ਜਿਹਾ।
ਕਦੇ। ਅੱਛਾ ਏ
ਹਾਂ
ਇਹ ਤਾਂ ਚਗਲਾ ਚਾਚਾ ਮੇਰਾ ਖੜਾ ਦੇ ਕੰਡਾ।
ਤੂੰ ਐਂ ਕਰ ਓਏ, ਮੈਂ ਤੈਨੂੰ ਦੱਸਾਂ, ਕਰ ਲੇਗਾ ਕੰਮ ਇੱਕ?
ਹਾਂ ਉਹ ਪੁੱਠੀ ਨਾ ਕੋਈ ਭੌਂਕਦੀ,
ਹੁਣ ਜੇ ਦੱਸਦਾ ਤੂੰ ਨਹੀਂ ਸੁਣਦਾ, ਤੂੰ ਦੱਸ ਤੂੰ ਕਰ ਲੇਗਾ?
ਮੈਂ ਕਰ ਲੂੰ, ਦੱਸ ਤੂੰ ਕੰਮ ਦੱਸ।
ਹੈਂ?
ਮੱਝਾਂ ਤੇਰੀ ਸੌ, ਛੇ ਮਹੀਨਿਆਂ ਬਾਅਦ ਅੱਜ ਆਇਆ ਬਾਈ ਤੇ ਮੈਂ ਕਿਹਾ ਆਪਾਂ ਹੱਥ ਹਿਲਾਇਆ ਤੈਨੂੰ ਸਹੀ।
ਅੱਛਾ ਅੱਛਾ, ਤੇ ਮੈਂ ਤੈਨੂੰ ਦੱਸਾਂ ਕੰਮ ਆ।
ਹਾਂ
ਮੁੱਠ ਮਾਰੀ ਆ।
ਤੇ ਉਸੇ ਨੂੰ ਕਹਿੰਦੇ ਹੱਥ ਹਿਲਾਉਣਾ ਕੰਜਰ ਦਾ, ਇਹ ਮਾੜਾ ਜਿਹਾ ਪਰਦੇ ਨਾਲ ਹੋ ਜਾਂਦਾ ਇਹ ਕੰਮ।
ਮੇਰੀ ਗੱਲ ਸੁਣੋ ਕੰਜਰ ਦੇ, ਇੱਕ ਇੱਕ ਪੇਗ ਹੋਰ ਲਾ ਲਓ।
ਹਾਂ ਲਾ ਲਿਆ ਬਸ।
ਐਂ ਕਰੋ, ਉੱਥੇ ਆ ਜਾਓ ਤੂੜੀ ਵਾਲੇ ਵਾਲਿਆ ਕਰੂੰ ਕਦੇ ਜੇ ਭੈਣ ਦੇ ਜਗਾੜ ਮਰਾ।
ਹਾਂ ਆ ਫੁੱਦੂ ਕੰਮ ਕਰੀ ਚਾਚਾ ਤੂੰ, ਅਸੀਂ ਇਹ ਜਾਣ ਤੂੰ ਤਾਂ
ਉਹ ਦਾਰੂ ਪੀਣੀ ਆ ਤੁਸੀਂ ਬੰਗ ਸਾਈਆਂ ਨਾ ਕਰਿਆ ਕਰੋ ਮੇਰੇ ਕੋਲੇ ਆ ਕੇ।
ਚੱਲ ਤੂੰ ਦਾਰੂ ਪਿਆ ਤੇ ਪੈਸੇ ਲੈ ਲੈ, ਚੱਲ ਤੂੰ ਬਾਹਰ ਕਰਦਾ ਪਿਆ ਦਾਰੂ ਦੇ।
ਐਡੇ ਜੇ ਪੈਸੇ ਸੀ ਠੇਕੇ ਤੋਂ ਲੈ ਲੈਣੇ, ਮੇਰੇ ਕੋਲ ਥਣ ਫੜਨ ਆਏ ਹੋ।
ਉਹ ਲੈ ਲਈ ਕੱਲ ਨੂੰ ਦਿਹਾੜੀ ਤੇ ਜਾ ਕੇ ਲਿਆ ਦਾਂਗੇ।
ਲੈ ਲਈ ਦਿਹਾੜੀ ਤੇ ਜਾ ਕੇ।
ਚਾਚਾ ਪੈਸੇ ਹੁੰਦੇ ਤੇਰੇ ਕੋਲ ਆਉਣਾ ਸੀ।
ਤੇ ਫਿਰ ਹਵਾ ਕਿਉਂ ਕਰਦੇ ਹੋ ਕਿ ਪੈਸੇ ਲੈ ਲਿਓ?
ਮੈਂ ਬੋਲਿਆ ਚਾਚੂ
ਤੂੰ ਤਾਂ ਸਹੀ ਆ, ਮੈਨੂੰ ਪਤਾ।
ਇਹਨੂੰ ਫੁੱਦੂ ਅਮਲੀ ਆ,
ਉਹ ਆਮੜੀ ਗਾਂ ਯਾਰ, ਮੈਂ ਕਿਹਾ ਚੱਲ ਭਈ ਆਪਾਂ ਆਪਦਾ ਬੰਦਾ ਕਰਕੇ ਉਹ ਪੁੱਛ ਲਿਆ।
ਚਾਰ ਦਿਨ ਹੋ ਗਏ ਨਹਾਤਾ ਵੀ ਨਹੀਂ।
ਅੱਛਾ ਐਂ ਕਰ, ਗਾਂ ਨੂੰ ਬਾਲਟੀ ਰੱਖ ਕੇ ਦੇਖ ਪਾਣੀ ਪੀਂਦੀ ਹੈ ਕਿ ਨਾ।
ਉਹਦੇ ਦਾ ਨਹਾਤਾ ਨਹੀਂ, ਉਹ ਜਿੱਦੇ ਦੀ ਕੁੱਤੀ
ਹੋਰ
ਪਾਣੀ ਪੂਣੀ ਤਾਂ
ਚੱਕੀ ਹੈ।
ਮੁਸ਼ਕ ਤਾਂ ਮਰੀ ਜਾਂਦੀ ਹੈ ਭੈਣ ਦੇ ਖਸਮੋਂ, ਕੁੱਤੀਆਂ ਵੀ ਚੱਕਦੇ ਹੋ।
ਮੈਂ ਰੱਖ ਦੂੰ। ਛੀ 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 ਛੀ,
ਐਵੇਂ ਉਹਦੇ ਕੁੱਤੀ ਚੱਕ ਲਈ, ਉਹਦੇ ਨਹਾਤਾ ਨਹੀਂ, ਮੁਸ਼ਕ ਨਹੀਂ ਮਾਰੀ ਜਾਂਦੀ।
ਦਿਸੀ ਜਾਂਦਾ ਤੁਹਾਡੇ ਲੱਛਣ, ਪਰਾਂ ਰਹਿ ਯਾਰ ਇੱਥੋਂ, ਦੂਰ ਰਹਿ।
ਵਧੀਆ ਗਈ ਟਪਾਵਾਂਗੇ।
ਉਹ ਮੈਂ ਕਹਿੰਦਾ ਮੈਂ ਤਾਂ ਛੇ ਮਹੀਨੇ ਬਾਅਦ ਅੱਜ ਅੱਜ ਆਇਆ। ਉਹਦੇ ਮੈਨੂੰ ਇਹਦੀ ਵੀਡੀਓ ਗਈ ਕਿ ਬੰਦੇ ਖਾਸ ਨੇ
ਚਾਚਾ ਪੀਂਦੀ ਨਹੀਂ।
ਭੈਣ ਚੋਦਾ ਡਿੱਗਣਾ ਪਈ, ਐਂ ਪੈਰ ਨਿਕਲਦੇ ਫਿਰਦੇ ਆ ਤੇਰੇ।
ਵੀਡੀਓ ਪਾਈ।
ਨਾ ਨਾ
ਬਹਿ ਜਾ ਓਏ, ਡਿੱਗਣਾ ਪਈ ਇੱਥੇ ਭੈਣ ਦੇ ਖਸਮ ਦੇ ਹੋਰ ਜਲੂਸ ਕੱਢਣਗੇ। ਘੱਟ ਪੀ ਚੱਲ ਓਏ ਤੂੰ ਜੂੰਡਲਾ ਜਿਹਾ ਮੁੜ।
ਆ ਦੋ ਨਹੀਂ ਖੜੀਆਂ, ਤੂੰ ਕਹਿਣਾ ਇੱਕ ਆ ਦੋ ਨੇ,
ਹੈਂ ਨਾ ਤਿੰਨ ਹੋਣ।
ਕਿਤੇ ਮੈਂ ਦੋ ਨਹੀਂ ਆ ਖੜੀਆਂ ਯਾਰ।
ਨਾ ਨਾ, ਇਹ ਤਾਂ ਦਰਜਨ ਆ।
ਕਾਹਦੀ ਦਰਜਨ?
ਹੈਂ ਦਰਜਨ ਨੂੰ
ਦਰਜਨ ਨੂੰ ਮੇਰਾ ਸਾਲਾ ਕੇਲੇ ਨੇ।
ਹੈਂ? ਨਾ ਨਾ ਚਾਚੂ,
ਓਏ ਐਂ ਕੋ ਡਿੱਗੀ ਜਾਂਦਾ ਯਾਰ, ਮੇਰੇ ਵਾਲਾ ਬੁੜਾ ਆ ਗਿਆ ਇੱਥੇ, ਜਲੂਸ ਕਢਾਉਂਗੇ ਤੁਸੀਂ। ਕੋਈ ਦਮਾ ਯਾਰ ਇਹ ਗੱਲਾਂ ਦਾ
ਮੈਂ ਪਿਸ਼ਾਬ ਨਾ ਕਰਿਆ, ਮੈਂ ਯਾਰ ਪਿਸ਼ਾਬ ਕਰਿਆ।
ਕਰਿਆ।
ਟੁੱਟੇ ਦਿਲਾਂ ਦੀ ਦਵਾਈ ਲੈ ਲਓ ਦੋਸਤੋ, ਠੇਕਿਆਂ ਤੋਂ ਆਮ ਮਿਲਦੀ।
ਉਹ ਭੈਣ ਦੀ ਬੁੰਡ ਦੇਣੇ ਮਰੇਗਾ ਦੀ ਛੋਲਾ ਦੇਣੇ ਆ। ਕਰਤਾ ਨਾ ਯਾਰ ਫਿਰ ਉਹੀ ਕੰਮ ਤੁਸੀਂ।
ਕਿਉਂ ਬੇਇੱਜ਼ਤੀ ਕਰਾਈ ਜਾਂਦਾ ਓਏ ਭੈਣ ਦਾ ਲੰਨਾ ਚਾਚੇ ਕੋਲ?
ਉਹ ਬੇਇੱਜ਼ਤੀ
ਮੈਂ ਤਾਂਹੀਓ ਤੈਨੂੰ ਵੜਨ ਨਹੀਂ ਦਿੰਦਾ ਹੁੰਦਾ ਨਹੁਰੇ ਚ ਆਪਦੇ।
ਹੈ ਨੀ ਚਾਚੂ।
ਦਸ ਮਾਰੂ ਜੂਤ ਲੋਟੋ ਕੇ ਬੈਠੋ ਤੂੰ ਪਰ ਆ ਇੱਕ ਅੱਧਾ ਲਾ ਤੇ ਜਾਓ ਇੱਥੋਂ।
ਬਸ ਚਾਚੂ ਕੋਈ ਨਾ, ਮੈਂ ਲੈ ਜਾਊਂਗਾ
ਕਿੱਧਰ ਲੈ ਜਾਏਗਾ ਸਾਲਾ ਚੌਧਰਾ ਇੱਥੇ ਦਾਰੂ ਧਰ ਮੇਰੇ ਬੁੜੇ ਵਾਲੀ।
ਇਹਨੂੰ।
ਭੈਣ ਦੇ ਖਸਮ ਪਿਉਣਾ ਮੈਂ ਤੈਨੂੰ ਲਿਜਾਣ ਵਾਸਤੇ ਥੋੜੀ ਦਿੱਤੀ ਆ।
ਲੈ ਚਾਚੂ। ਚਾਚੂ ਸੌਰੀ।
ਇੱਕ ਪੈਗ ਚਾਚਾ ਹੋਰ ਲਾ ਲਾ।
ਚਾਚੂ,
ਇਹ ਤਾਂ ਹੋਰ ਲਾਲਾ ਝਾਲਾ ਜਿੱਥੇ ਇੰਨੀ ਝਾਲੀ ਹੋਰ ਝਾਲਾ ਭਾਈ।
ਚਾਚੂ ਲੈਂਦੇ ਬੰਦੇ ਦੀ ਸੌਰੀ।
ਹਾਂ ਸਾਲਾ ਸੌਰੀ ਦਾ ਯਾਰ, ਤੁਸੀਂ ਲੱਛਣ ਨਾ ਕਰਿਆ ਕਰੋ, ਤਾਂਹੀਓ ਤੁਹਾਨੂੰ ਕੋਈ ਪਿਆਉਂਦਾ ਨਹੀਂ ਤੇ ਨਾ ਖੜਨ ਦੇਵੇ ਆਪਦੇ ਕੋਲ।
ਹਾਂ ਹਾਂ
ਐਂ ਕਰਦਾ ਹੁੰਦਾ ਕੋਈ?
ਹੂੰ, ਚੁੱਪ ਆਪਾਂ ਚੁੱਪ।
ਚੁੱਪ।
ਚੰਗਾ ਰਹੇਗਾ ਜੂਤ ਖਾ ਲੇਗਾ ਮੈਥੋਂ
ਉਹ ਚਾਚਾ ਸੋਰੀ ਪੈਰੀ ਹੱਥ ਲਾ
ਯਾਰ। ਪੈਰੀ ਹੱਥ ਵਾਲੀ ਗੱਲ ਨਹੀਂ, ਦਾਰੂ ਪਿਆ ਕੇ ਤੁਹਾਡੇ ਤੋਂ ਪੈਰੀ ਹੱਥ ਨਹੀਂ ਲਵਾਉਂਦਾ ਕੰਜਰ ਦਿਓ।
ਹਾਂ।
ਹੂੰ, ਸਹੀ ਗੱਲ ਆ ਚਾਚੂ ਦੀ।
ਪਰ ਲੱਛਣ ਸਹੀ ਰੱਖਿਆ ਕਰੋ।
ਹੂੰ।
ਦਾਰੂ ਬਾਕੀ ਇੱਕ ਨੰਬਰ ਸੀ, ਦਾਰੂ ਬਾਕੀ ਇੱਕ ਨੰਬਰ ਜਮਾ।
ਹੈਂ ਹੁਣ ਇੱਕ ਹੋ ਗਈ, ਪਹਿਲਾਂ ਦੋ ਨੰਬਰ ਸੀ।
ਨਾ ਮੈਂ ਤਾਂ ਉਹ ਗੱਲ ਕਰਦਾ ਡੰਗਰਾਂ ਦੀ, ਦੋ ਖੜੇ ਆ ਮਤਲਬ।
ਸਾਲਾ ਦੋ ਦਾ
ਹੋਰ
ਡਿੱਗਣਾ ਪਈ ਯਾਰ, ਮੈਂ ਤਾਂ ਦਿਸਣੋਂ ਹਟ ਗਿਆ।
ਨਾ ਨਾ, ਸਹੀ ਆ ਚਾਚੂ।
ਚੱਲੀਏ ਬਾਈ ਫਿਰ ਸੇਮ, ਬਾਈ ਸੇਮ ਚੱਲੀਏ।
ਹਾਂ ਵਗ ਜਾਓਗੇ ਦੋਨੀ
ਮੈਂ ਨਾ ਸਹੀ ਆ ਚਾਚੂ ਮੈਂ।
ਯਾਰ।
ਚੰਗਾ ਚਾਚੂ।
ਮੂੰਹ ਨਾ ਬਣਾ ਲਈ ਭੈਣ ਦੀ ਬੁੰਡ ਦੇ ਨਾਲ ਪੰਗੇ ਹੀ ਲੈ ਲਿਆ ਬਾੜ ਚ ਇੱਥੇ ਪਿਓ ਗਾਲਾਂ ਦੇਊ।
ਚਾਚੂ ਆ ਗੇਟ ਟਪਾ ਦੇ, ਗੇਟ ਟਪਾ ਦੇ ਚਾਚੂ।
ਕੀ ਯਾਰ ਗੇਟ ਟਪਾ ਦੇ ਹੋਰ ਟਪਾ ਦੇ ਤੁਹਾਨੂੰ
ਉਹ ਸਿਮ ਸਿਮ ਬਾਹਲਾ, ਤੂੰ ਬਾਹਲਾ ਲੱਗਦਾ ਮੈਨੂੰ।
ਚਾਚੂ ਗੇਟ ਟਪਾ, ਆ ਜਾ,
ਯਾਰ, ਮੂੰਹ ਬਣਾ ਲੇਗਾ
ਚੱਲ ਮੈਂ
ਮੈਨੂੰ ਫੜ ਲਈ।
ਯਾਰ।
ਫੜ ਲੈ, ਬਸ ਫੜ ਲੈ,
ਚੰਗਾ ਚਾਚੂ, ਤੜਕੇ ਆ।
ਹਿੱਲੇ ਪਏ ਆ।
ਫੜ ਲੈ ਸਿਮਾ, ਮੇਰਾ ਫੜ ਲੈ, ਮੇਰਾ ਫੜ ਲੈ, ਡਿੱਗਣਾ ਪਵਾਂ।
ਚਾਚੂ, ਚਾਚੂ ਅੱਧੀ ਰਾਤ ਆਵਾਜ਼ ਮਾਰਦੀ,
ਹਾਂ ਆਏਂ ਤਾਂ ਮੈਨੂੰ ਪਤਾ
ਪੰਦਰਾਂ ਮਿੰਟਾਂ 'ਚ ਪਿੰਡ ਫੂਕ ਦੂੰ।
ਫੂਕ ਦੇਗਾ ਜਿਹੜੇ ਹਿਸਾਬ ਨਾਲ ਤੁਹਾਡੇ ਕੋਲੇ
ਹੂੰ।
ਸਾਨੂੰ ਚਾਚਾ ਸਾਨੂੰ ਫੋਨ ਕਰਦੀ, ਜਿੱਥੇ ਤੂੰ ਕਹੇਂਗਾ ਉੱਥੇ ਆਵਾਂਗੇ ਤੇ ਤੇਰੇ ਨਾਲ।
ਪੈਸਾ ਟਕਾ ਭਾਈ। ਹੂੰ ਫੋਨ ਹੈ ਵੀ ਹੈ ਤੁਹਾਡੇ ਕੋਲੇ?
ਚਾਚੂ
ਫੋਨ ਤਾਂ ਹੈਗਾ ਆ ਦੇਖ,
ਹਾਂ ਕਿਹੜਾ ਲਈ ਫਿਰਦਾ ਓਏ?
ਤੇਰੀ ਸੌ।
ਫੋਨ ਤਾਂ ਆਪਾਂ ਸੀਜ਼ਨ ਲਾਇਆ ਸੀ ਉਦੋਂ ਲਿਆ ਸੀ।
ਚੱਕਿਆ ਤਾਂ ਨਹੀਂ ਕੰਜਰ ਦੇ? ਕਿਉਂ ਫਿਰ ਇਹ ਪੁੱਠੇ ਕੰਮ ਕਰਦੇ ਹੋ, ਨਸ਼ਿਆਂ 'ਚ ਪੈਂਦੇ ਹੋ, ਨਾਲੇ ਕੰਮ ਕਰਦੇ ਹੋ, ਮੁੜ ਕੇ ਨਸ਼ਿਆਂ ਤੇ ਗਾਲ ਦਿੰਦੇ ਹੋ, ਕੋਈ ਫਾਇਦਾ ਇਹ ਕੰਮ ਦਾ?
ਨਾ ਨਾ ਆਪਾਂ ਲਾਇਆ ਸੀ ਮੰਡੀ ਦਾ ਸੀਜ਼ਨ। ਉਹ ਨਸ਼ਾ ਉਹ ਤੈਨੂੰ
ਚਾਚੂ,
ਹਾਂ ਹਾਂ
ਚਾਚਾ ਸਹੀ ਗੱਲ ਦੱਸਾਂ, ਮੈਂ ਕਰ ਬੈਠਾ ਪਿਆਰ।
ਕਿਹਨੂੰ ਕਰ ਬੈਠਾ?
ਹੈਗੀ ਸੀ ਇੱਕ ਬਾਹਰ ਦੀ, ਰਾਜਸਥਾਨ ਦੀ।
ਐਡੀ ਦੂਰ ਹੋਏ?
ਹਾਂ, ਉੱਧਰ ਫਿਰ ਅਸੀਂ ਸਰ੍ਹੋਂ ਸਰੋਂ ਵੱਢਣ ਜਾਂਦੇ ਨਾ।
ਰਸਤਾ ਤੇ ਕਿਵੇਂ ਬਣਿਆ ਫਿਰ ਓਏ?
ਦੁਬਾਰਾ ਉਹ ਸੀਗਾ, ਮੈਂ ਕਰ ਬੈਠਾ ਉਹਨੂੰ ਸੱਚਾ ਪਿਆਰ ਅਤੇ ਵੀ ਸਾਡੇ 'ਚ ਊਂ ਅਣਬਣ ਹੋ ਗਈ, ਦੋ ਸਾਲ ਵਧੀਆ ਨਿਭਿਆ ਉਹਦੇ ਨਾਲ।
ਹਾਂ, ਹੁਣ ਹੀ ਆ ਕੰਜਰ ਦਾ ਨਸ਼ਾ ਕਰਕੇ ਭਕਾਈ ਮਾਰਦਾ ਹੋਏਗਾ।
ਭੈਣ ਦੀ ਫੁੱਦੀ
ਉਹ ਮੈਂ ਮੈਂ ਖਾ ਲਿਆ ਸਿਗਨੇਚਰ,
ਹਾਂ,
ਮਿਰਜ਼ਾ ਸੀਗਾ।
ਮੈਂ ਸਿਗਨੇਚਰ ਖਾ ਲਿਆ।
ਉਹ ਧੀ ਚੋਦਿਆ, ਇਹ ਜਿਹਾ ਨਸ਼ਾ ਖਾਣ ਵਾਲਾ ਉਹ ਕੋਈ ਕੁੜੀ ਚੋਦਿਆ।
ਅੱਛਾ। ਅਤੇ ਮੈਂ ਮੈਂ ਵੀ ਜਦੋਂ ਵੀ ਲੈ ਤੇਰੀ ਲੈ ਤੇਰੇ ਦੀ, ਉਹ ਥੱਲੋਂ ਨਿਕਲ ਨਿਕਲ ਭੱਜੇ ਭਾਈ।
ਹਾਂ
ਉਦੋਂ ਮੁੜ ਕੇ ਬਈ ਉਹ ਦਿਨ ਗਿਆ, ਉਹਨੇ ਮੈਨੂੰ ਇੱਕ ਵਾਰੀ ਟਾਈਮ ਬਈ ਉੱਧਰ ਵੀ ਨਾਲੇ ਸਰੀਆਂ ਚੰਗਾ ਵੀ ਬਣੇ ਮਾਲ ਮੂਲ ਪੀਤਾ ਹੁੰਦਾ।
ਹਾਂ, ਕਿੰਨਾ ਕਿੰਨਾ ਕੁ ਟਾਈਮ ਲਾਇਆ? ਹਾਂ
ਆਪਾਂ ਲਾਏ ਵੀ ਸਹੀ ਇੱਕ ਘੰਟਾ ਪੂਰਾ, ਇੱਕ ਘੰਟਾ ਦਸ ਮਿੰਟ।
ਹਾਂ ਹੂੰ।
ਅਤੇ ਬਈ ਉਹਦਾ ਰੋਣ ਅੱਖੀ ਹੋ ਗਈ, ਉਹਦਾ ਰੋ ਖੂੰਜੇ 'ਚ ਲੱਗ ਕੇ ਬਹਿ ਗਈ ਐਂ।
ਉਹ ਧੀ ਚੋਦਿਆ, ਇਹਦੀਆਂ ਗੱਲਾਂ ਨਹੀਂ ਕਰਦਾ, ਮੇਰੇ ਪਿਓ ਵਰਗਾ ਨਾ ਆ ਜੇ।
ਅਤੇ ਫਿਰ ਭਾਈ ਉਦੋਂ ਬਾਅਦ ਮੈਨੂੰ ਫੋਨ ਫੋਨ ਲਾਈ ਗਈ, ਮੈਨੂੰ ਕਹਿੰਦੀ ਮੈਂ ਤੈਨੂੰ ਉਹ ਭੈਣ, ਉਹ ਗੱਲ ਸੁਣ ਲੈ ਇੱਕ,
ਹੂੰ। ਉਹ ਮਰੂ ਭੈਣ ਦਾ ਖਸਮ ਕਿਵੇਂ ਕਰੀ ਜਾਂਦਾ ਯਾਰ, ਐ ਇੰਨੀ ਪੀਂਦੇ ਹੁੰਦੇ ਆ, ਮੈਂ ਲਿਆ ਕੇ ਨਹੀਂ ਦਿੰਦਾ ਇਹ ਬਾਅਦ।
ਪਹਿਲਾਂ ਮੇਰੀ ਗੱਲ ਸੁਣ, ਮੇਰੀ ਗੱਲ।
ਬਾ ਚਾਚੂ
ਹਾਂ
ਉਹ ਖੂੰਜੇ 'ਚ ਲੱਗ ਕੇ ਬਹਿ ਗਈ।
ਜਾਣਨਾ ਚਾਚੂ ਮੈਂ।
ਹਾਂ,
ਉਦੋਂ ਮੁੜ ਕੇ ਬਈ ਉਹ ਮੇਰੇ ਬਾਗੀ, ਉੱਥੋਂ ਮੈਂ ਭੇਜਤੀ, ਛੱਡ ਨਾ ਛੱਡ ਆਇਆ ਮੈਂ।
ਬਹੁਤ ਜਾਓ ਸਾਲਾ ਪਿਆਰ ਦਾ, ਫਿਰ ਲੱਛਣ ਸਹੀ ਨਹੀਂ ਸੀ ਤੁਹਾਡੀ ਭੈਣ ਦੀ ਲੰਨ ਤੁਹਾਡੀ ਦੀ, ਆਹ ਕਰਤੂਤਾਂ ਨੇ ਤੁਹਾਡੀਆਂ ਓਏ।
ਉਹ ਭੈਣ ਦਾ ਲੋੜ ਉੱਤੀ ਉੱਤੀ ਡਿੱਗੀ ਨਾ ਪਾਉ।
ਨਾ ਨਾ ਚਾਚੂ,
ਇਹ ਬਾਅਦ ਫਿਰ ਦੇ ਦੂੰਗਾ ਦਾਰੂ ਜੇ ਆਹ ਲੱਛਣ ਰਹੇ ਤੁਹਾਡੇ।
ਨਾ ਨਹੀਂ
ਉਹ ਤੈਨੂੰ ਕੰਜਰ ਦੇ ਤੋਂ ਬਾਅਦ ਤੇ ਬਈ ਉਹ ਬਾਗੀ ਮੈਂ ਛੱਡ ਆਇਆ ਘਰੇ।
ਨਹੀਂ ਨਹੀਂ ਪਤਾ।
ਤੂੰ ਉਹਨੂੰ ਸਾਂਭ, ਪ੍ਰਾਹੁਣੇ ਨੂੰ ਡਿੱਗਣਾ ਪਵੇ।
ਜਰਦਾ ਹੈਗਾ।
ਉਹ ਮੈਂ ਤੈਨੂੰ ਆਪਦੀ ਸਟੋਰੀ, ਲਵ ਸਟੋਰੀ ਤਾਂ ਸੁਣਾ ਜਿੱਥੋਂ ਮੈਂ ਪੀ
ਹੂੰ। ਕੀ ਬੈਂਗਣ ਦੀ ਲਵ ਸਟੋਰੀ ਹੈ, ਮਾਰੀ ਜਦ ਭਕਾਈ
ਅੱਛਾ ਚੰਗਾ ਚਾਚੂ,
ਸੋਹਣੀ ਸੀ ਬਾਈ, ਇਹ 'ਚ ਫੋਟੋ ਹੈ ਨਹੀਂ, ਨਹੀਂ ਤਾਂ ਫੋਟੋ ਦਿਖਾ ਲੈ
ਭੈਣ ਦੀ ਫੁੱਦੀ ਸਾਹਿਬਾਂ ਸੀ ਨਾ ਉਹ।
ਚੰਗਾ ਚਾਚੂ।
ਸਾਹਿਬ।
ਚੰਗਾ ਯਾਰ, ਜਾਓ ਇੱਥੋਂ, ਮੇਰਾ ਦਿਮਾਗ ਨਾ ਖਰਾਬ।
ਉਹ ਤੂੰ ਮੇਰੀ ਅੱਧੀ ਗੱਲ ਵਿੱਚ, ਲਵ ਸਟੋਰੀ ਮੇਰੀ ਤੂੰ ਅੱਧੀ ਸੁਣਾਤੀ ਵਿੱਚ।
ਭੈਣ ਦੀ ਛੋਲਾ ਦੇ ਨੇ ਹਿੱਲੇ ਪਏ ਆ।
ਕੰਜਰ ਦੇ ਤੇਰੀ ਭਾਬੀ ਤੇਰੇ ਭਾਈ ਨੂੰ ਤਾਂ ਕਹੇਗੀ।
ਓਏ ਭੈਣ ਦਾ ਲੰਨਾ, ਰੋ ਨਾ ਓਏ, ਰੋ ਨਾ, ਭੈਣ ਦੀ ਘਰ ਵਸਾਉਂਦਾ ਭੈਣ ਦੇ ਲੰਨ ਤੇ ਰੋਣਾ ਕਾਹਤੋਂ ਆ?
ਉਹ ਭੈਣ ਦੀ ਫੁੱਦੀ ਰਾਂਝਾ ਸੀਗਾ। ਹੂੰ
ਕੁੜੀ ਚੋਦੇ ਪੀ ਕੇ ਆਹ ਕੰਮ ਕਰਨ ਲੱਗ
ਬਾਈ ਜਿੱਤੋਂ ਨਸ਼ੇ
ਮੇ- ਮੇਰੀ ਬੇਇੱਜ਼ਤੀ ਨਹੀਂ ਚਾਚੂ।
ਜਾਂਦੇ ਆ। ਤੂੰ ਕਿਉਂ ਮਾਰਦਾ ਉਹਨੂੰ ਦੁੱਖ ਪਤਾ ਕਿੱਡਾ ਜਵਾਕ ਨੂੰ ਫਿਰ। ਇਹੋ ਜਿਹੇ ਕੰਮਾਂ 'ਚ ਨਾ ਪਿਆ ਕਰੋ ਭੈਣ ਦੇ ਖਸਮੋ।
ਆਇਆ
ਬਸ ਬਈ ਆਪਾਂ ਕੱਲ ਤੋਂ ਸਹੁੰ ਹੀ ਪਾ ਦੇਣੀ ਨਸ਼ੇ ਪੱਤੇ ਦੀ ਬਸ।
ਆਇਆ ਤੇ
ਹਾਂ, ਆਹ ਕੰਮ ਕਰੀ ਦੇਖ ਤੇਰੀ ਭੈਣ ਦੇ ਖਸਮ ਦੇ
ਨਾ ਬੇਟਾ,
ਤੇਰਾ ਭਾਈ ਤੇਰੇ ਨਾਲ ਆ, ਤੀਵੀਂ ਪਿੱਛੇ ਨਹੀਂ ਫੁੱਦੀ ਦਿਆ ਹੀਰੇ ਵਰਗਾ ਯਾਰ ਆ।
ਹੋਏ। ਹਾਂ, ਹੁਣ ਤਾਂ ਭਾਈ ਆ।
ਆਇਆ ਚਾਚੂ, ਟਾਕੀ ਖੋਲ ਦੇ ਦੋ ਮਿੰਟਾਂ ਚ।
ਹਾਂ, ਕੀ ਹੋ ਗਿਆ ਭੈਣ ਦੇ ਖਸਮੋ?
ਤੂੰ ਟਾਕੀ ਤਾਂ ਖੋਲ ਦੇ।
ਹੁਣ ਕੀ ਹੋ ਗਿਆ ਤੁਹਾਨੂੰ?
ਗੱਗੂ
ਨਾ ਕੀ ਹੋ ਕੀ ਗਿਆ?
ਓਏ ਊਂ ਨਾ ਲੜ ਪਿਓ ਕਿਸੇ ਨਾਲ।
ਭੱਜੀ ਦਾ ਤਾਂ ਭੱਜ ਲੈ ਭੈਣ ਦਿਆ ਲੰਨਾ, ਮਿੰਟ ਤਾਂ ਦੋ ਹੀ ਰਹਿ ਗਏ।
ਉਹ ਭੈਣ ਦੀ ਨੇ ਮਰਨਗੇ ਲੈ।
ਆ ਜਾ ਭੈਣ ਦੇ।
ਉਹ ਭਜਾਈ ਕਾਹਤੋਂ ਜਾਣਾ ਮੇਰੇ ਸਹੁਰਿਆਂ ਦੇ?
ਮੈਂ ਦੱਸਦਾ ਮਿੰਟ ਦੋ ਤਿੰਨ ਹੀ ਆ, ਜੇ ਜਾਈਦਾ ਤਾਂ ਚੱਲ, ਨਹੀਂ ਤਾਂ ਡਿੱਗਾਂਗੇ, ਬੇਇੱਜ਼ਤੀ ਹੋ ਜੂ।
ਹਾਂ, ਕੀ ਗੱਡੀ ਗੱਡੀ ਲੋਡ ਚ ਆ? ਉਹ ਮੈਂ ਉਹ ਭੈਣ ਉਹ।
ਜਮਾ ਨਾਟ ਗਿਆਰਾਂ ਤਰ੍ਹਾਂ।
ਹਾਏ ਮਾਂ, ਬਾਹਲੀ ਗਰਮੀ ਹੋਈ ਪਈ ਐ, ਚੱਲ ਨੀ ਚੱਲੀਏ ਅੰਦਰ ਪੈਣੀ ਏਸੀ ਚ।
ਲੁੱਚ ਕੇ ਤਾਂ ਹੀ ਤੈਨੂੰ ਕਹਿੰਦੀ ਪੱਖਾ ਫੂਕ ਦੋ ਇੱਥੇ। ਹਾਂ,
ਕੋਈ ਨਾ ਬੇਬੇ, ਲਾ ਦਾਂਗੇ। ਉਹ ਖੜਕਾ ਬਾਹਲਾ ਕਰਦਾ ਹੈ, ਫਿਰ ਗੱਲ ਦੀ ਗੱਲ ਨਹੀਂ ਸੁਣਨ ਦਿੰਦਾ।
ਗੱਲ ਤਾਂ ਸਹੀ ਹੈਗੀ। ਉਹ ਦੁਪਹਿਰ ਜਦੋਂ ਆਈ ਉਹ ਜਾਣੀ ਕਰ ਦਿੱਤੇ ਪੱਖੇ ਦੇ ਅੱਗੇ।
ਹੂੰ।
ਬੇਬੇ ਬੇਬੇ ਪਥਰੀ ਜੀ ਸੀਗੀ, ਸੁਰਗੀ ਸੀ।
ਹੋਰ ਪਾਥਰੀ ਤਾਂ ਹਾਂ, ਤੇਰੇ ਬਾਪੂ ਨੇ ਮੈਨੂੰ ਬੀਅਰ ਦੀਆਂ ਬੋਤਲਾਂ ਪਿਆਈਆਂ ਸੀਗੀਆਂ, ਬਸਾਬ ਰਾਹੀਂ ਨਿਕਲ ਗਈ ਉਹ ਤਾਂ।
ਅੱਛਾ, ਤੂੰ ਕੋਈ ਦੇਸੀ ਦਵਾ ਲੈ ਦਵਾਈ ਲੈ ਲੈਂਦੀ, ਬੀਅਰ ਜ਼ਰੂਰੀ ਪੀਣੀ ਸੀ?
ਹਾਂ,
ਦੇਸੀ ਦਵਾਈਆਂ ਬਥੇਰੀਆਂ ਖਾ ਲਈਆਂ, ਕੋਈ ਨਹੀਂ ਪੈਂਦਾ ਹੈਗਾ ਫਰਕ।
ਅੱਛਾ, ਠੀਕ
ਮੇਰੀ ਮਾਂ ਦੇ ਜੈਂਡਰ 'ਚ ਫਰਕ ਸੀ ਥੋੜਾ ਜਿਹਾ।
ਠੀਕ ਆ, ਠੀਕ ਆ।
ਹਾਂ, ਤੇ ਪਿੱਤੇ ਵਾਲੇ ਤਾਂ ਉਹਦਾ ਪ੍ਰੇਸ ਨਹੀਂ ਕਰਾਉਣਾ ਪੈਂਦਾ, ਜੂੜ ਬਣਾਉਣਾ ਪੈਂਦਾ, ਜਿਹੜੇ ਹੁੰਦੇ ਗੁਰਦੇ 'ਚ ਬੀਅਰ ਬੂਅਰ ਪੀ ਕੇ ਨਿਕਲ ਜਾਂਦੀ ਹੁੰਦੀ।
ਹੁਣ ਤਾਂ ਜਮਾਂ ਠੀਕ ਹੈ?
ਹੁਣ ਤਾਂ ਟੱਲੀ ਆ, ਤਾਂ ਹੀ ਇੱਥੇ ਆਈ ਆ ਕਿ ਦੰਦ ਕੱਢਦੀ ਹਾਂ।
ਚੱਲ ਵਧੀਆ ਹੋਇਆ।
ਤੇ ਗੱਲ ਸੁਣ ਮੇਰੀ ਹੁਣ, ਤਿੰਨ ਸਾਲ ਹੋ ਗਏ ਤੁਹਾਡੇ ਵਿਆਹ ਨੂੰ, ਲੋਕ ਕਰਦੇ ਨੇ ਗੱਲਾਂ ਹੈਂ, ਕੋਈ ਤਾਂ ਕਹਿੰਦਾ ਮੁੰਡੇ 'ਚ ਘਾਟ ਆ, ਕੋਈ ਕਹਿੰਦਾ ਕੁੜੀ 'ਚ ਘਾਟ ਆ।
ਹਾਂ ਹਾਂ ਹਾਂ। ਬੇਬੇ ਤੈਨੂੰ ਕੀ ਦੱਸਾਂ, ਦੱਸਦਾ ਬੁਰਾ ਹਾਲ ਆ, ਕੋਲੇ ਨਹੀਂ ਪੈਂਦੀ ਇਹ ਪ੍ਰਾਹੁਣੀ।
ਹਾਂ
ਉਹ ਮਰ ਜਾਂਦਾ ਸੱਪ।
ਹਾਂ, ਕਿਤੇ ਆਖੂ ਮੇਰਾ ਢਿੱਡ ਦੁਖਦਾ, ਕਿਤੇ ਆਹ ਦੁਖਦਾ, ਕਿਤੇ ਸਿਰ ਦੁਖਦਾ, ਕਿਤੇ ਕੁਛ।
ਹਾਂ, ਨਹੀਂ ਮਾਂ, ਮੈਥੋਂ ਸਿਰੇ ਦੀ ਗੱਲ ਸੁਣ, ਫਿਰ ਕਹਿ ਰਹੀ ਤੂੰ ਹਾਂ ਕਿ ਨਹੀਂ, ਇਹ ਤਾਂ ਭੀੜ 'ਚ ਪਤਲਾ ਹੈ।
ਹੋਰ ਪਤਲਾ ਹੈ।
ਹਾਂ,
ਹਾਂ,
ਗੱਲ ਸੁਣ ਭਾਈ ਪੁੱਤਾ, ਉਹਦੀ ਕੋਈ ਦਵਾਈ ਬੂਟੀ ਲਾਓ ਤੁਸੀਂ ਫਿਰ ਕੋਈ ਹੈ।
ਸਾਰੇ ਟੈਸਟ ਕਰਾਏ ਹੋਏ ਬੇਬੇ, ਡਾਕਟਰ ਕਹਿੰਦੇ ਇਹ 'ਚ ਫਰਕ ਆ।
ਹਾਂ
ਕੋਈ ਫਰਕ ਕਿੱਥੇ, ਇਹਨਾਂ ਦੇ ਬੁੜੇ ਨਹੀਂ ਖਹਿੜਾ ਛੱਡਦੇ ਮੇਰਾ।
ਕਿਉਂ ਬੁੜਾ ਤੈਨੂੰ ਕੀ ਆਦਾ?
ਹਾਂ, ਪੈਣ
ਹਾਂ,
ਮੇਰੀ ਗੱਲ
ਦੇਣਗੇ ਫੇਰ ਹੀ ਉੱਤੇ ਆ ਖੜਦੇ ਆ।
ਤਾਂ ਬੁੜੇ ਤੋਂ ਕੀ ਲੈਣਾ ਜਦੋਂ ਤੇਰਾ ਬੰਦਾ ਸਹੀ ਹੈ ਤੇਰੇ ਨਾਲ। ਹਾਂ
ਹਾਂ, ਜੇ ਮਾਂ ਹੁਣ ਅੰਦਰ ਪੈ ਜਾ ਮਾਂ, ਇਹਨਾਂ ਤਾਂ ਕੁੰਡਾ ਜਦੋਂ ਲਾ ਲੈਨੀ ਆ ਮੈਂ, ਫਿਰ ਅੱਧੀ ਅੱਧੀ ਰਾਤ ਤੱਕ ਖੜਕਾਈ ਜਾਂਦੇ ਰਹਿੰਦੇ ਨੇ।
ਹੂੰ ਹੂੰ ਨਾ ਭਾਈ, ਫਿਰ ਇਹ ਤਾਂ ਗੱਲ ਮਾੜੀ ਹੈ ਕਿ ਤੁਹਾਡੇ ਬੁੜੇ ਦੀ।
ਉਹ ਬੇਬੇ ਗੱਲ ਪਤਾ ਕੀ ਆ ਨਾ,
ਹਾਂ
ਜਦੋਂ
ਉਹ ਹੱਥ ਨੇ ਨਾ ਪੇਗ ਪੂਗ ਲਾ ਲੈਂਦੇ ਆ ਦੋਨੇ ਜਾਣੇ, ਤੇ ਤਾਂ ਕਰਕੇ ਉਹ ਸਾਨੂੰ ਗਾਈ ਗੁਈ ਜਾਂਦੇ ਰਹਿੰਦੇ, ਫਿਰ ਲੋਟ ਹੀ ਨਹੀਂ ਆਉਂਦਾ।
ਅੱਛਾ,
ਹੈਂ
ਜਦੋਂ ਮੋਸ਼ਨ ਮੰਨਦਾ ਉਦੋਂ ਕੰਮ ਖਰਾਬ ਕਰ ਦਿੰਦੇ।
ਮਾੜੀ ਗੱਲ ਆ ਭਾਈ ਫਿਰ। ਹਾਂ ਕੋਈ ਵਾਰਸ ਚਾਹੀਦਾ ਗਾ ਘਰ ਨੂੰ।
ਹੋਰ ਓਏ ਕਹਿਣਾ ਵੀਹ ਵਾਰੀ ਗੱਲ ਕਾ ਮੰਨਦੇ ਨਹੀਂ ਪ੍ਰਾਹੁਣੇ।
ਵਾਹ,
ਇਹ ਮੈਂ ਆਖਿਆ ਖੇਤ ਜਾ ਕੇ ਪੈ ਜਾ ਕਰੋ, ਖੇਤ ਨਹੀਂ ਪੈਂਦੇ।
ਆ ਬੁੜਾ ਆਉਂਦਾ, ਫੜਾਤੀ ਤੈਨੂੰ ਰੋਟੀ ਫੂਕਤੀ ਸੀ।
ਹਾਂ, ਕਿਵੇਂ ਤਾਇਆ,
ਬਚ ਗਿਆ ਬਚ ਗਿਆ ਬੇਟਾ। ਹੋਰ ਪਰ ਮੈਂ ਤਾਂ ਬਸ ਤੇਰੀ ਬੇਬੇ ਕਰਕੇ ਮਤਲਬ।
ਤੂੰ ਕਿਵੇਂ ਆ ਗਿਆ? ਉੱਥੇ ਨਹੀਂ ਬੈਠਾ ਗਿਆ? ਲੈ ਕੁਰਸੀ ਤੇ ਬਹਿ ਜਾ ਫਿਰ, ਲੈ ਇੱਥੇ ਬਹਿ ਜਾ।
ਕੋਈ ਨਹੀਂ ਕੋਈ ਨਹੀਂ, ਹਾਏ ਫਿਰ ਬੈਠੀ ਸੀ ਹੈ
ਹੈਂ,
ਹਾਂ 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 ਹਾਂ
ਬਾਪੂ ਜੀ ਕੁਰਸੀ ਤੋਂ ਡਿੱਗ ਪੈਣਗੇ, ਤੁਸੀਂ ਇੱਥੇ ਹੀ ਬਹਿ ਜਾਓ।
ਮੈਂ।
ਬਾਪੂ ਜੀ ਉਰਾਂ ਆ ਜਾਓ ਮੰਜੇ ਤੇ।
ਕੋਈ ਨਹੀਂ ਕੋਈ ਨਹੀਂ ਭਾਈ, ਇੱਥੇ ਲੋਟ
ਬਹਿ ਜਾ, ਬਹਿ ਜਾ।
ਹਾਂ,
ਰੋਟੀ ਰਾਟੀ ਖਵਾਤੀ ਤੈਨੂੰ?
ਖਵਾ ਸੀ ਭਾਈ ਕਰੋ।
ਯਾਰ ਅੱਜ ਤੈਨੂੰ ਪੇਗ ਲਾਉਣ ਨੂੰ ਕੀ ਹੋਇਆ ਸੀ, ਪਹਿਲਾਂ ਮੈਨੂੰ ਐਂ ਦੱਸ।
ਰੋਟੀ ਖਾ ਕੇ ਗਿਆ ਘਰੋਂ ਤਾਂ।
ਅੱਧਾ ਪੌਆ ਪੀਤਾ ਮੈਂ, ਕੋਈ ਜ਼ਿਆਦੇ ਥੋੜੀ ਯਾਰ।
ਹਾਂ, ਜ਼ਿਆਦੇ ਤਾਂ ਕਾਹਨੂੰ ਹੋਇਆ
ਦੋ ਪੇਗ ਲਾਏ, ਆਪਦੀ ਰੋਟੀ ਖਾ ਕੇ ਪੈਂਦਾ ਸੀ ਮੈਂ ਤਾਂ। ਮੈਂ ਕਿਹਾ ਚੱਲ ਕੁੜਮਣੀ ਕੋਲੇ ਚੱਲਦੇ
ਨਾ ਤੈਨੂੰ ਐ ਨਹੀਂ, ਚੱਲ ਅੱਜ ਗੱਲਾਂ ਕਰ ਲਾਂਗੇ ਵੀ ਦੋ, ਤੇ ਪੇਗ ਲਾਉਣ ਨੂੰ ਕੀ ਹੁੰਦਾ ਸੀ ਤੈਨੂੰ?
ਗੱਲਾਂ ਮਾਰੇ ਆਇਆ ਮੈਂ ਤਾਂ, ਕਚਾਈ ਜੀ ਮਾਰੇ ਨਹੀਂ ਲਾ ਲਿਆ ਫੋਗਾ। ਮੈਂ ਕਿਹਾ ਜੇ ਤਾਂ ਊਂ ਕੋਲੇ ਜਾਵਾਂ ਕਚਾਈ ਜੀ ਉਹ ਸੰਗ ਜੀ ਮਤਲਬ, ਮੈਂ ਕਿਹਾ ਚੱਲ ਗੱਲਾਂ ਕਰ।
ਅੱਛਾ, ਸੋਫੀ ਫਿਰ ਅੱਡੇ ਤੇ ਕਿਵੇਂ ਵਗ ਗਿਆ?
ਓਏ ਉਦੋਂ ਦਿਨ ਦੀ ਗੱਲ ਹੋਰ ਆ, ਹੁਣ ਯਾਰ ਗੱਲ ਹੋਰ ਆ, ਟਾਈਮ ਟਾਈਮ ਦੀ ਗੱਲ ਆ।
ਹੂੰ,
ਪਾਲਿਆ ਪੈ ਗਿਆ ਤੇਰਾ ਬਾਪੂ ਏ?
ਉਹ ਤਾਂ ਪਤਾ ਨਹੀਂ ਇੱਥੇ ਫਿਰਦਾ ਸੀ ਖਾਂਦਾ ਆ।
ਮੈਨੂੰ ਲੱਗਾ ਆਊਟ ਸੀ ਉਹ ਵੀ ਹੈ ਨਾ।
ਉਹ ਪੀਂਦਾ ਤਾਂ ਹੁਣ ਹੈਗੀ ਆ, ਉਹ ਚ ਕੀ ਸ਼ੱਕ ਵਾਲੀ ਗੱਲ ਹੈ?
ਮੇਰੀ ਚੱਕ ਲਿਆ ਭਰਾਵਾ, ਥੋੜ ਗਿਆ ਪਈ ਡੱਬੇ ਚੱਕ ਲਿਆ। ਹੁਣ ਕੀ
ਉਹ ਭੈਣ ਦੇ ਕੰਮ ਆਪਸ ਵਿੱਚ ਲੜੀ ਜਾਇਆ ਕਰੋ,
ਆਪ ਤੇ ਯਾਰ ਖੱਬਲ ਦੀ ਢੇਰੀ ਤਾਂ ਹਾਂ ਦਿੱਤਾ ਯਾਰ, ਚੱਕ ਲਿਆ, ਹੁਣ ਕੀ ਕਮਾਂ ਯਾਰ।
ਐਂ ਕਿਉਂ ਕਰਦੇ ਹੁੰਦੇ ਹੋ ਯਾਰ?
ਕੀ ਪਤਾ, ਮੈਂ ਤਾਂ ਮੇਜਰ ਤੋਂ ਮੰਗਾਈ ਹਾਰ ਕੇ ਯਾਰ, ਟਾਈਮ ਨਾਲ ਚੱਕ ਕੇ ਲਾ ਲਈ, ਹੁਣ ਕੀ ਕਮਾਂ ਯਾਰ।
ਦੋ ਬੋਤਲਾਂ ਇੱਥੇ ਘਰੇ ਹੋਰ ਪਈਆਂ ਸੀ, ਮੈਥੋਂ ਫੜ ਲੈਂਦਾ।
ਤਾਂ ਇੱਥੋਂ ਫੜ ਲੈਂਦਾ ਭੈਣ ਦਾ ਫੁੱਦਾ, ਤੂੰ ਤਾਂ ਜਰਕਰੇ ਨੇ ਫੜਾ ਦਿੰਦਾ।
ਹੂੰ
ਮੈਂ ਮੈਂ ਮਰ ਜੇ, ਸ਼ਰਮ ਕਰ ਲਿਆ ਕਰੋ।
ਫੜਾ ਆਂਦਾ, ਫੜਾਉਣ ਨੂੰ ਕਿੱਡੀ ਗੱਲ।
ਦੋ ਤੀਵੀਆਂ ਬੈਠੀਆਂ ਨੇ, ਨੂੰਹ ਦੀ ਵੀ ਨੀ ਸ਼ਰਮ ਮੰਨਦਾ ਤੂੰ ਤਾਂ, ਕੁੜਮਣੀ ਦੀ ਤਾਂ ਮੰਨਣੀ ਕੀ ਹੈਗੀ।
ਕਾਹਨੂੰ ਭਾਈ ਛਿੰਦਰੇ ਫਿਰੇ ਬੁਲਾਉਂਦਾ ਹਟਦਾ ਨਹੀਂ ਹੈ, ਕੋਈ ਗੱਲ ਕਰਨ ਦਿੱਤੀ ਪਰਿਵਾਰ ਦੀ ਨਾ ਆਪਦੇ।
ਉਹ ਆ ਆਇਆ ਆਇਆ ਤਾਂ ਉਹ ਮੇਰੇ ਕੋਲੇ ਆ ਕੇ ਦੁੱਖ ਸੁੱਖ
ਕਰ ਲੈ ਕਰ ਲੈ, ਮੈਂ ਤਾਂ ਕਰ ਲੈ ਕਰ ਲੈ,
ਹਾਂ,
ਕਰਨਾ, ਤੂੰ ਵਿੱਚ ਆਪਦਾ ਝੱਜੂ ਛੇੜ ਕੇ ਬਹਿ ਜਾ ਕਰ।
ਹਾਂ ਤੂੰ ਕਰ। ਹੂੰ
ਹੋਰ ਸਰੀਰ ਠੀਕ ਰਹਿਣਾ ਫਿਰ? ਹੈਂ?
ਸਰੀਰ ਕਿੱਥੇ, ਪੰਜ ਸ਼ੂਗਰ ਹੋ ਗਿਆ, ਉਹਦੀ ਦਵਾਈ ਬੂਟੀ ਖਾਧੀ।
ਅੱਛਾ ਅੱਛਾ,
ਫੇਰ ਮੇਰੇ ਤਾਂ ਗੁਰਦੇ 'ਚ ਪਾਥਰੀ ਹੋ ਗਈ, ਪੀ ਕੇ ਬੀਅਰ ਦੀਆਂ ਬੋਤਲਾਂ ਮਸਾ ਉਹ ਕੱਢੀ, ਬਸਾਬ ਰਾਹੀਂ ਨਿਕਲੀ।
ਪੱਥ ਪੱਥਰੀ ਹੋ ਗਈ ਸੀ?
ਹੋਰ
ਪੱਥਰੀ ਤਾਂ ਦਵਾਈ ਦਿੰਨਾ ਮੈਂ,
ਤਾਇਆ ਤਾਂ ਆਪਣਾ ਤੇਰੇ ਮਾਂ ਦੀ ਟਰਾਈਆਂ ਮਾਰੀ ਜਾਂਦਾ ਹੈਂ।
ਹੈ
ਨਾਲੇ ਥੌਲਾ ਪਾਉਣਾ, ਨਾਲੇ ਦਵਾਈ ਦਿੰਨਾ। ਮੇਰੇ ਕੋਲ ਤਾਂ ਬਹੁਤ ਦੂਰੋਂ ਆਉਂਦੇ ਆ ਬੰਦੇ।
ਕੁੜਮਾ, ਨਾ ਤਾਂ ਹੁਣ ਮੈਨੂੰ ਤੇਰੇ ਥੌਲੇ ਦੀ ਲੋੜ ਆ, ਨਾ ਤੇਰੀ ਦਵਾਈ ਦੀ ਲੋੜ ਆ, ਮੇਰੇ ਤਾਂ ਮੂੰਹ ਤਾਂ ਨਹੀਂ ਨਿਕਲ ਗਈ।
ਹਾਂ, ਉਹ ਨਿਕਲ ਤਾਂ ਗਈ। ਕਹਿੰਦੇ ਹੁੰਦੇ ਜਦੋਂ ਰਾਮ ਆਉਂਦਾ ਸਵਾਹ ਦੀ ਚੁੰਡੀ ਤੋਂ ਆ ਜਾਂਦਾ।
ਹੂੰ
ਨਹੀਂ ਨਹੀਂ ਸਹੀ ਗੱਲ ਆ ਮਾਂ, ਬਾਪੂ ਜੀ ਤਾਂ ਸੜਦਾ ਬਾਹਲੇ ਹੀ ਵਧੀਆ ਥੌਲਾ ਪਾਉਂਦੇ ਨੇ, ਜੇ ਕੇਨਾ ਥੌਲਾ ਪਾਤਾ ਮੁੜ ਕੇ ਤੇਰੇ ਪਥਰੀ ਨਹੀਂ ਬਣਨੀ।
ਅੱਛਾ ਅੱਛਾ,
ਮੈਂ ਤਾਂ ਮਤਲਬ ਪਹਿਲੇ ਦਿਨ ਮੇਰੇ ਬਾਪੂ ਤੋਂ ਗੁਰਬਿੱਦਿਆ ਲਈ ਸੀ, ਗੰਧਾਲੇ ਨਾਲ ਥੌਲਾ ਪਾਉਣਾ, ਬਸ ਇੰਨੀ ਗੰਧਾਲੇ ਲਾਉਣੇ ਆ, ਨਾਲ ਦੀ ਨਾਲ ਨਾ ਪਥਰੀ ਪਿੱਛੇ ਚ ਰਵੇ ਨਾ ਗੁਰਦੇ ਚ।
ਲੈ ਵੀ ਫੇਰ ਮੈਂ ਤਾਂ ਉਹਨੂੰ ਪਾ ਦੂੰਗੀ, ਆਪਣੀ ਉਹ ਨਹੀਂ ਹੈਗੀ
ਹਾਂ, ਤੂੰ ਜਾਂਦੀ ਪਵਾ ਕੇ ਲਿਆਈ ਥੌਲਾ
ਕੌਣ?
ਕਾ ਕਾਲੋ ਦਾ
ਮੈਥੋਂ।
ਗੰਧਾਲੇ ਕਿਸ ਕੁ ਵੇਲੇ ਪਾਉਣਾ?
ਸਹੁਰਾ, ਉਹਦੇ ਪਾਥਰੀ ਹੈਗੀ, ਕਾਲੋ ਦੇ ਸਹੁਰੇ ਦੇ।
ਹਾਂ
ਕੱਲ ਬੰਦੇ ਦੇ ਨਹੀਂ ਪਾਉਂਦਾ ਨਾ,
ਉਹ ਆਏ ਹਾਏ ਵੇ ਮੱਗਰ ਦੇ ਆ, ਕੋਟ ਦੁੰਨੇ ਵਾਲੇ ਦੇ।
ਹਾਂ,
ਹੋਰ
ਮੱਗਰ ਦੇ ਤਾਂ ਉਹ ਬੰਦੇ ਦੇ ਥੌਲੇ ਨਹੀਂ ਪਾਉਂਦਾ, ਬੁੜੀ ਦੇ ਪਾਉਣਾ।
ਆਏ ਹਾਏ, ਹੁਣ ਬੁੜੀ ਮੈਂ ਕਿੱਥੋਂ ਹਰੀ ਕਰ ਦਿੰਦਾ
ਬੁੜੀ ਜੇ ਕੀ ਆ ਕੋਈ ਤੇਰੀ ਮਤਲਬ ਵੀ
ਮੂਰਤੀ ਤੇ ਪਾ ਦੂ ਫਿਰ ਥੌਲਾ।
ਹੈਂ।
ਹੁੰਦੀ ਹੈ ਸ਼ਕੀਰੀ ਤੋਂ ਜਾਂ ਕੋਈ ਲਿਆਜਣ, ਉਹ ਤਾਂ ਮੂਰਤੀ ਦੇ ਪਾ ਦੂੰ, ਭਾਵੇਂ ਦੀ ਦੋ ਵਾਰੀ ਪਵਾ ਲਿਓ।
ਹਾਂ, ਮੂਰਤੀ ਦੇ ਪਾ ਦੀ, ਮੂਰਤੀ ਦੇ। ਹਾਂ, ਖੁਸ਼ੀ ਦੀ ਆਹੋ ਹੈਗੀ ਸੱਸ ਸਾਡੀ ਦੀ।
ਕਿਉਂ ਤਾਇਆ ਭਕਾਈ ਮਾਰੀ ਜਾਂਦਾ, ਕਿਹੜੇ ਥੌਲੇ ਪਾਉਣਾ ਤੂੰ?
ਹਾਂ, ਮੇਰੀ ਮਾਸੀ ਦੀ ਕੁੜੀ ਦੀ ਆ, ਜਿਹੜੀ ਮੇਰੀ ਮਾਸੀ
ਕਾਜੀ ਪਕਾਈ ਮਾਰਦਾ
ਹੈਂ
ਦੀ ਕੁੜੀ ਆ, ਜਿਹੜੀ ਮੇਰੀ ਮਾਸੀ ਦੀ ਕੁੜੀ ਆ,
ਹੈਂ? ਅੱਛਾ ਭਾਈ,
ਹੂੰ
ਕੋਟ ਦੁੰਨੇ ਵੀ ਇਹੀ ਹੈ, ਉਹਦੀ ਸੱਸ ਦੇ ਵੀ ਪੱਥਰੀਆਂ।
ਅੱਛਾ ਅੱਛਾ, ਲੈ ਮੈਂ ਤਾਂ ਬਣਾ ਦੂੰ ਟੱਲੀ ਵਰਗੀ।
ਹਾਂ, ਬਸ ਫਿਰ ਉਹਦੇ ਨਾਲ ਕਰਾਂਗੀਆਂ ਗੱਲ।
ਹੂੰ ਹੋਰ ਬਥੇਰੇ ਡਾਕਟਰਾਂ ਨੂੰ ਪੈਸੇ ਫੂਕ ਕੀਤੇ ਉਹਨਾਂ ਨੇ ਤਾਂ।
ਮੈਂ ਤਾਂ ਇਹੋ ਜਿਹਾ ਥੌਲਾ ਪਾਉਣਾ, ਮੈਂ ਤਾਂ ਮਤਲਬ ਵੀ ਜਦੋਂ ਤਿੰਨ ਗੰਧਾਲੇ ਲਾਤੇ ਨਾ, ਗੰਧਾਲੇ ਦੀ ਚੁੰਝ ਤੇ ਪੱਥਰੀ ਟਿਕ ਜੂ ਆ ਕੇ ਬਾਹਰ ਕੱਢ ਕੇ ਨਾਲ ਦੀ ਨਾਲ ਦਿਖਾ।
ਆਹਾ ਲੱਭਿਆ ਤਾਂ ਵਧੀਆ ਨਾ, ਆਪਰੇਸ਼ਨ ਕਰਾਉਣ ਦੀ ਲੋੜ।
ਹਾਂ ਨਾ, ਜਿਹੇ ਜੇ ਦੁਰਾਬੀ ਨਾਲ ਕਰਾ ਲਿਆ ਜਾਈਏ ਥੌਲਾ ਪਵਾ ਲਿਆ, ਇੱਕ ਬਰਾਬਰ ਹੀ ਮੰਨਣਾ
ਹਾਏ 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 ਹਾਏ।
ਫਿਰ ਮੈਂ ਤਾਂ ਕਹਿੰਦਾ ਅੱਜ ਹੀ ਪਾ ਦੇ,
ਪਾ ਦੂੰ। ਫਿਰ ਉਹਦਾ ਚੰਦਰਮਾ ਦਾ ਬਾਹਰ ਪੈਂਦਾ, ਜਦੋਂ ਮਤਲਬ ਚੰਦਰਮਾ ਚੜ੍ਹ ਜੇ ਰਾਤ ਨੂੰ, ਬਸ ਫਿਰ ਮੈਂ ਵੀ ਚੜ੍ਹ ਜੂ ਥੌਲਾ ਪਾਉਣਾ ਹੈਂ, ਪਾ ਦੇਂਗੇ, ਕੋਈ ਨਹੀਂ ਤਾਂ ਆਪਦਾ ਪਰਿਵਾਰ ਹੈ ਜੀ।
ਚੜਿਆ ਪਿਆ ਬਸ ਚੜ ਜਾ ਫਿਰ। ਹੂੰ ਬਹੁਤ ਚੰਗੀ ਗੱਲ ਆ।
ਤੇ ਹੁਣ ਇੱਧਰ ਤੇਰੇ ਲਾਤਾ ਸੀ ਇੱਧਰ ਪੱਖਾ ਕਿ ਨਾ ਕਿਤੇ ਮੱਛਰ ਖਾ ਜਗਾਂ ਡੇ ਦੀ।
ਇਹ ਤਾਂ ਲਾ ਕੇ ਪੈਂਦਾ ਉੱਥੇ।
ਅੱਛਾ,
ਮੈਂ ਤਾਂ ਭਾਈ ਲਾ ਲਾ ਤਾਂ ਲਾ ਲਾ, ਨਾ
ਹੂੰ
ਨੀ ਮਾਂ ਤੂੰ ਤਾਂ ਜਮਾਂ ਨੀ ਦੇਖਦੀ ਬੋਲਣ ਲੱਗੀ।
ਲਾ ਮੈਂ ਤਾਂ ਆਏਂ ਨਹੀਂ ਪਤਾ।
ਫਿਰ ਜਦੋਂ ਆਪ ਨੀ ਮੇਰੇ ਸੰਗ ਸ਼ਰਮ ਤੇ ਜੀ ਨੇ ਲਾ ਲਈ ਲੋਲੀ ਲੋਹੀ, ਉਹ ਤਾਂ ਕੀ ਕਰੂਗਾ ਕੋਈ।
ਉਹ ਨਹੀਂ ਭਾਈ ਛਿੰਦਰੇ, ਚਲੋ ਤਾਂ ਤੇਰੀ ਗੱਲ ਮੰਨ ਗਏ ਨੂੰਹਾਂ ਧੀਆਂ ਵਾਲਿਆਂ, ਪਰ ਬੋਲਿਆ ਜਾਂਦਾ ਜਦੋਂ ਜੀਭ ਲੱਗੇ ਜਵਾਬ ਕੋਈ ਉਹ ਅਨਪੜ੍ਹਾਂ ਨੂੰ ਘੱਟ ਆ
ਹਾਂ,
ਹੂੰ
ਗੋਲੀਆਂ ਪਲਟ ਪਲਟ ਬੋਲੀ ਇਹਨੂੰ
ਨਾ ਮੇਰੀ ਮਾਂ ਦਾ ਬੋਲਣ ਦਾ ਸੁਭਾਅ ਆ, ਦਿਲ ਚ ਕੁਛ ਨੀ।
ਤੇ
ਮੈਂ ਤਾਂ ਬੰਦਿਆਂ ਵਰਗੀਆਂ ਕੁੜਮਾ ਪਹਿਲੇ ਦਿਨੋਂ ਹੀ। ਹਾਂ
ਨਾ ਭਾਈ ਐਵੇਂ ਗੱਲ ਦੇਣੀ ਅਜੇ ਕੱਲ੍ਹ ਨੂੰ ਐਵੇਂ ਕਹੀਏ ਬਗਾਨੀ ਧੀ ਨੂੰ, ਨੂੰਹ ਵੀ ਬਹੁਤ ਚੰਗੇ, ਰੋਟੀ ਟੁੱਕ ਚਾਹ ਪਾਣੀ ਐਵੇਂ ਕਹਿ ਦਈਏ ਹਾਂ।
ਨਾ, ਮੈਂ ਤਾਂ ਇਹਨੂੰ ਕਿਹਾ ਹੋਇਆ ਭਾਈ ਦੇਖ, ਸਾਨੂੰ ਬਸੱਕ ਦੀ ਰੋਟੀ ਪਾਣੀ ਨਾ ਪੁੱਛੀ।
ਹਾਂ।
ਹੈਂ, ਤੇਰੇ ਸਹੁਰੇ ਨੂੰ, ਤੇਰੇ ਤਾਏ ਸਹੁਰੇ ਨੂੰ ਰੋਟੀ ਪਹਿਲਾਂ ਦੀ ਆਈ, ਹੋਰ ਕਿਸੇ ਨੂੰ ਦੇ।
ਨਹੀਂ, ਕੰਮ ਤਾਂ ਵਧੀਆ ਕਰਦੀ ਐ ਬੇਬੇ ਖਰਾ।
ਹਾਂ ਨਾ, ਇਹਨੂੰ ਹੱਕ ਮੈਂ ਤਾਂ ਇਹਨੂੰ ਪੂਰੀ ਗੁਰ ਵਿੱਦਿਆ ਦੇ ਕੇ ਤੁਰ ਭਾਈ,
ਨਹੀਂ।
ਨਹੀਂ ਨਹੀਂ, ਹੱਕ
ਸਭ ਨੂੰ ਦੇ ਆਈ ਰੋਟੀ ਪਾਣੀ।
ਕੰਮ ਤਾਂ ਮੈਂ ਸਾਰਾ ਕਰਦੀ ਆ, ਪੁੱਛ ਜੇ ਕੋਈ ਘਾਟ ਹੈਗੀ ਆ ਤਾਂ।
ਬਣ ਜਾ।
ਹੂੰ
ਨਾ ਨਾ,
ਹਾਂ
ਹਾਂ, ਜਿਹੜੀ ਗੱਲ ਕਹਿੰਦੇ ਜਮਾਂ ਨੀ ਮੋੜਦੀ ਤਿੰਨਾਂ ਚਾਰਾਂ ਦਾ।
ਕੰਮ ਨੂੰ ਭਾਈ ਦੋ ਵਰਗੀ ਆ।
ਹਾਂ, ਇਹਨੂੰ ਕਹਿ ਭਾਈ ਆਪਦੇ ਬੰਦੇ ਨੂੰ ਚਾਹੇ ਕਿਸੇ ਟਾਈਮ ਰੋਟੀ ਮੰਗਰੋ ਦੇਈ। ਲੈ ਉਹ ਵੀ ਆ ਗਿਆ ਸਹੁਰਾ ਵੀ ਇਹਦਾ।
ਹਾਂ, ਆਉਂਦਾ ਉੱਠ ਕੜਾ ਪਿਸ਼ਾਬ ਕਰਨ।
ਆ।